ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ PENDU CANADIAN। ਅਕਸਰ ਤੁਸੀਂ ਇੱਕ ਬਾਈ ਦੇਖਿਆ ਹੋਣਾ ਸੜਕਾਂ ਤੇ, ਅਕਸਰ ਲੋਕਾਂ ਨੂੰ ਪੁੱਛਦਾ ਹੁੰਦਾ ਨਾਮ, ਜਿੱਦਾਂ ਸੋਚ ਲੈਂਦਾ ਕੋਈ ਤੇ ਉਹ ਦੱਸ ਦਿੰਦਾ ਨਾ, ਜਿੱਦਾਂ ਹੀ ਮਤਲਬ ਪ੍ਰੈਡਿਕਸ਼ਨ ਕਰਦਾ, ਤਾਸ਼ ਦੇ ਪੱਤਿਆਂ ਚੋਂ ਸਹੀ ਪੱਤਾ ਕੱਢ ਦਿੰਦੇ ਨੇ। ਅਕਸਰ ਸਾਡੇ ਵੀਰ ਪੰਜਾਬੀ ਬਹੁਤ ਸੋਚਦੇ ਹੋਣਗੇ ਵੀ ਯਾਰ ਇਹ ਪ੍ਰੀ ਪਲੈਨਿੰਗ ਹੁੰਦਾ, ਪਰ ਅੱਜ ਆਪਾਂ ਆਪਣੀ ਸ਼ਾਪ ਤੇ ਬਾਈ ਆਏ ਨੇ ਅਨਮੋਲ ਮੈਜਿਕ ਤੇ, ਆਪਾਂ ਬਾਈ ਤੋਂ ਅੱਜ ਸਾਰੇ ਵੀਰ ਹੈਗੇ ਨੇ ਤੇ ਪੁੱਛਾਂਗੇ ਬਹੁਤ ਚੀਜ਼ਾਂ ਜਾਂ ਬਾਈ ਆਪ ਦੱਸਣਗੇ। ਤੇ ਸਾਡੀ ਪਹਿਲਾਂ ਕੋਈ ਗੱਲ ਨਹੀਂ ਹੋਈ, ਸਿਰਫ ਮੇਰਾ ਮਤਲਬ ਬਾਈ ਪੱਕਾ ਨਾਮ ਹੀ ਨਹੀਂ ਜਾਣਦਾ, ਤੇ ਅੱਜ ਬਾਈ ਤੋਂ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਾਰੇ ਜਿੰਨੇ ਵੀਰ ਹੈਗੇ ਨੇ ਸਾਰਿਆਂ ਨੂੰ ਬਾਈ ਕੁਛ ਨਾ ਕੁਛ ਦੱਸੂਗਾ ਤੇ ਬਾਈ ਨੂੰ ਮਿਲਾਉਂਦੇ ਆ। ਆਜੋ ਬਾਈ ਜੀ। ਅਨਮੋਲ ਮੈਜਿਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ
ਅੱਛਾ, ਇੰਨੀ ਤਾਂ ਹੁਣ ਪੱਕੀ ਗੱਲ ਹੈ ਨਾ ਵੀ ਪਹਿਲਾਂ ਤੁਸੀਂ ਕਹਿ ਰਹੇ ਸੀ ਕਿ ਵੀ ਹੋ ਸਕਦਾ ਕਿਤੇ ਸੈਟਅਪ ਹੋਵੇ, ਪਰ ਆਪਣਾ ਕੋਈ ਸੈਟਅਪ ਨਹੀਂ ਹੋਇਆ ਤੱਕ।
ਹਾਂ, ਮੈਨੂੰ ਸੀਗਾ ਜੀ। ਨਹੀਂ, ਕੁਛ ਨਹੀਂ।
ਉਹ ਤੁਸੀਂ ਸਾਰੇ ਉਧਰ ਕਿੱਥੋਂ ਹੋ ਗਏ? ਆਜੋ ਆਜੋ, ਕੋਈ ਗੱਲ ਨਹੀਂ, ਪਲੀਜ਼ ਤੁਹਾਡੇ ਸਾਰਿਆਂ ਨਾਲ ਤਾਂ ਪਰਫਾਰਮ ਕਰਨਾ।
ਆਜੋ ਆਜੋ ਬਾਈ, ਸੰਗੋ ਨਾ, ਆਜੋ ਵਲੌਗ। ਸੋ ਸਾਡੇ ਨਾਲ ਹੈਗੀ ਕਾਫੀ ਵੱਡੀ ਆਡੀਅੰਸ ਇਸ ਟਾਈਮ ਇੱਧਰਲੇ ਪਾਸੇ, ਦੱਖਣ ਵਾਲੇ ਪਾਸੇ ਕਾਫੀ ਆਡੀਅੰਸ ਆ।
ਹਾਂਜੀ,
ਤੇ ਅੱਜ ਕੱਲੇ ਕੱਲੇ ਦੀ ਗਰਲਫ੍ਰੈਂਡ ਦਾ ਨਾਮ ਤੇ ਐਕਸ ਦਾ ਸਭ ਪੁੱਛ ਲੈਣਾ ਅੱਜ ਅਸੀਂ।
ਓਕੇ, ਬਿਲਕੁਲ ਭਾਜੀ, ਪਲੀਜ਼ ਤੁਸੀਂ ਵੀ ਬੈਠੋ, ਤੁਸੀਂ ਬੈਠੋ ਸਾਰੇ।
ਹਾਂਜੀ, ਮੈਨੂੰ ਨਾ ਦੱਸਿਓ ਬਸ, ਮੇਰਾ ਵਿਆਹ ਹੋ ਗਿਆ।
ਓਕੇ, ਸੋ ਮੈਂ ਚਾਹੁੰਦਾ ਵੀ ਤੁਸੀਂ ਆਪਦੀ ਡਾਰਕੈਸਟ ਫੈਂਟਸੀਜ਼, ਨਹੀਂ, ਓਕੇ, ਆਪਾਂ ਬੇਸਿਕ ਤੋਂ ਸਟਾਰਟ, ਨਹੀਂ, ਬੇਸਿਕ ਸਟਾਰਟ ਕਰਦੇ।
ਨਹੀਂ ਬਾਈ, ਮੈਂ ਚੱਲਿਆ।
ਮੇਰੇ ਕੋਲ ਕੁਝ ਪੱਤੇ ਨੇ ਇੱਥੇ, ਸਾਰੇ ਦੇ ਸਾਰੇ ਕਾਰਡ ਟੋਟਲੀ ਡਿਫਰੈਂਟ। ਆਮ ਤੌਰ ਤੇ ਨਾ ਲੋਕ ਕਹਿੰਦੇ ਪੱਤਿਆਂ ਵਿੱਚ ਕਿਤੇ ਨਾ ਕੁਝ ਕੁਝ ਹੋਊਗਾ, ਤੁਸੀਂ ਮਿਕਸ ਕਰ ਸਕਦੇ ਹੋ।
ਹਾਂਜੀ,
ਇਹ ਵੀ ਟ੍ਰਿਕ ਸੀਗੀ ਮੇਰੀ ਇੱਕ ਜਿਹੜੀ ਲਾਈਟ ਬੰਦ ਹੋਈ ਸੀ। ਤੇ ਤਾਂ ਪੱਤਿਆਂ ਨੂੰ ਮਿਕਸ ਕਰਨਾ, ਆਪਾਂ ਨੂੰ ਇੰਨਾ ਪਤਾ ਲੱਗ ਜਾਂਦਾ ਵੀ ਪੱਤਿਆਂ ਵਿੱਚ ਕੁਝ ਹੈ ਨਹੀਂ, ਕੁਝ ਇਦਾਂ ਨਹੀਂ ਵੀ ਦੋ ਜੁੜੇ ਹੋਏ ਆ something.
ਅੱਛਾ ਠੀਕ। ਨਹੀਂ ਨਹੀਂ, nothing nothing Nothing.
Totally simple card ਨੇ, $2 ਦੇ ਕਾਸਕੋ ਤੋਂ ਬਾਈ ਕੀਤੇ ਭਾਜੀ ਮੈਂ ਇਹ।
ਠੀਕ ਆ ਜੀ।
ਤਾਂ ਮੈਂ ਚਾਹੁੰਦਾ ਕੋਈ ਮਰਜ਼ੀ ਕਾਰਡ ਜੋ ਵੀ ਤੁਹਾਡਾ ਦਿਲ ਕਰੇ ਤੁਸੀਂ ਟੱਚ ਕਰ ਸਕਦੇ ਹੋ। ਇੱਕ ਵਾਰੀ ਕੋਈ ਮਰਜ਼ੀ ਕਾਰਡ ਟੱਚ ਕਰ ਦਿਓ, ਮੈਨੂੰ ਨਾ ਦਿਖਾਇਓ, ਇੱਕ ਵਾਰੀ ਕੈਮਰਾ ਨੂੰ ਦਿਖਾ ਦਿਓ ਵੀ ਕਾਰਡ ਜਿਹੜਾ ਹੈਗਾ ਉਹ ਹੈਗਾ ਕਿਹੜਾ।
ਓਕੇ, ਦੇਖ ਲਿਆ।
ਹਾਂ, ਦੇਖ ਲਿਆ ਜੀ, ਦੇਖ ਲਿਆ, ਦੇਖ ਲਓ ਭਾਈ ਗਾਇਸ, ਅੱਖਾਂ ਬੰਦ ਕਰੋ ਮੁੰਡੇ ਦੀਆਂ।
ਨਾ ਨਾ, ਕੋਈ ਗੱਲ ਨਹੀਂ, ਟੈਨਸ਼ਨ ਲਓ।
ਬਸ ਐਡ ਕਰ ਦੀ ਕਿਤੇ ਵੀ।
ਹਾਂਜੀ, ਕਿਤੇ ਮਰਜ਼ੀ, ਡਸਨਟ ਮੈਟਰ, ਡਸਨਟ ਮੈਟਰ, ਕਿਉਂਕਿ ਪਹਿਲੇ ਵਿੱਚ ਨਾ ਆਪਾਂ ਬੇਸਿਕ ਇੱਕ ਵਾਰੀ ਕਾਰਡ ਨੂੰ ਕਿਤੇ ਮਰਜ਼ੀ ਰੱਖ ਦਿੰਦੇ ਹਾਂ, ਮੈਨੂੰ ਪਤਾ ਨਹੀਂ ਹੋਣਾ ਵੀ ਜਿਹੜਾ ਕਾਰਡ ਐਗਜ਼ੈਕਟਲੀ ਹੈਗਾ ਉਹ ਹੈਗਾ ਕਿਹੜਾ। ਆਪਾਂ ਟੌਪ ਵਾਲੇ ਕਾਰਡ ਨੂੰ ਕੱਢ ਲੈਂਦੇ ਹਾਂ। ਜਦੋਂ ਹੀ ਆਪਾਂ ਟੌਪ ਵਾਲੇ ਕਾਰਡ ਨੂੰ ਕੱਢਦੇ ਹਾਂ ਤੇ ਆਪਾਂ ਇਹਨੂੰ ਇਦਾਂ ਵੇਵ ਕਰਦੇ ਹਾਂ ਨਾ, ਉਹ ਚੇਂਜ ਹੋ ਜਾਂਦਾ ਉਹੀ ਕਾਰਡ ਜਿਹੜਾ ਤੋਂ।
ਤੇਰੀ ਉਹ ਨਹੀਂ ਭਾਈ, ਇਹ ਤਾਂ ਇਹ ਪੋਸੀਬਲ ਨਹੀਂ। ਨਹੀਂ ਉਹ ਭਾਈ ਤੁਸੀਂ ਉਹੀ ਚੇਂਜ ਕਰਤਾ, ਦੁੱਕੀ ਸੀਗੀ ਉਹਦਾ ਚੇਂਜ ਹੀ ਹੋ ਗਿਆ ਨਾ,
ਹਾਂ, ਹਨਾ,
ਅੱਛਾ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਜਦੋਂ
ਚਾ ਕੱਢਣਾ ਤਾਂ ਡਿਫਰੈਂਟ ਗੱਲ ਆ, ਪਰ ਜਿਹੜਾ ਇਹਨੂੰ ਚੇਂਜ ਕਰਨਾ।
ਦੁੱਕੀ ਚੇਂਜ ਕਰਤੀ ਯਾਰ।
ਪਤਾ ਕੀ ਭਾਜੀ, ਜਦੋਂ ਨਾ ਮੈਂ ਇਹ ਟ੍ਰਿਕ ਕਰਨੀ ਸ਼ੁਰੂ ਕੀਤੀ, ਲੋਕ ਮੈਨੂੰ ਕਹਿੰਦੇ ਵੀ ਨਹੀਂ ਅਨਮੋਲ, ਚਾਂਸਸ ਆਰ ਵੀ ਨਾ ਤੇਰੇ ਕੋਲ ਇਹਦੇ ਡੁਪਲੀਕੇਟ ਹੋਣਾ, ਐਦਾਂ ਦਾ ਕੁਝ ਹੋਣਾ।
ਓਕੇ
ਤੇ ਜਿਹਦੇ ਕਰਕੇ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਇਹਦੇ ਉੱਤੇ ਇੱਕ ਮਾਰਕ ਲਾਉਣਾ ਸ਼ੁਰੂ ਕਰੀਏ। ਤੁਸੀਂ ਇਹਦੇ ਉੱਤੇ ਇੱਕ ਸਾਈਨ ਕਰ ਸਕਦੇ ਹੋ।
ਜੀ,
ਜਦੋਂ ਆਪਾਂ ਸਾਈਨ ਕਰ ਦਾਂਗੇ ਨਾ, ਫਿਰ ਆਪਾਂ ਨੂੰ ਇੰਨਾ ਪੱਕਾ ਪਤਾ ਵੀ ਭਾਵੇਂ ਮੇਰੇ ਕੋਲ ਡੁਪਲੀਕੇਟ ਹੋਵੇ, ਐਦਾਂ ਦਾ ਨਹੀਂ ਹੋ ਸਕਦਾ। ਐਦਾਂ ਦਾ ਆਪਣੇ ਕੋਲ ਦੁਨੀਆ ਦੇ ਵਿੱਚ ਸਿਰਫ ਇੱਕੋ ਪੱਤਾ।
ਹਾਂ, ਇਦਾਂ ਦਾ ਨਹੀਂ ਨਿਕਲਣਾ।
ਇੱਕੋ ਹੀ ਆ।
ਮੈਂ ਕੀ ਕਰਦਾ, ਮੈਂ ਕਾਰਡ ਨੂੰ ਫੜਦਾ ਜਿਹੜਾ ਉਹਨਾਂ ਨੇ ਸਾਈਨ ਕੀਤਾ। ਥੋੜ੍ਹਾ ਨੇੜੇ ਆ ਜਾਓ ਤਾਂ ਕਿ ਤੁਸੀਂ ਆਡੀਅੰਸ ਨੂੰ ਪ੍ਰੋਪਰਲੀ ਦਿਖਾ ਸਕੋ।
ਨੇੜੇ ਆ ਜਾਓ ਭਾਜੀ।
ਆਪਾਂ ਇਹਨੂੰ ਕਿਤੇ ਮਰਜ਼ੀ ਵਿੱਚ ਰੱਖ ਦਿੰਦੇ ਹਾਂ, ਕਾਰਡ ਉੱਪਰ ਜਾਂ ਥੱਲੇ ਨਹੀਂ ਹੈਗਾ। ਆਹ ਤੁਹਾਡਾ ਕਾਰਡ ਨਹੀਂ ਹੈਗਾ, ਤੁਹਾਨੂੰ ਦਿਖ ਰਿਹਾ ਭਾਜੀ ਪ੍ਰੋਪਰ?
ਬਿਲਕੁਲ, ਹਾਂਜੀ ਹਾਂਜੀ।
ਆਪਾਂ ਕਾਰਡ ਨੂੰ ਫੜਦੇ, ਜਦੋਂ ਹੀ ਆਪਾਂ ਇਹਨੂੰ ਚੁਟਕੀ ਮਾਰਦੇ ਹਾਂ, ਚੇਂਜ ਹੋ ਜਾਂਦਾ ਉਹੀ ਕਾਰਡ 'ਚ।
ਤੇਰੀ ਇਹ ਤਾਂ ਭਾਈ
ਆਪਾਂ ਫਿਰ ਦੇਖੋ,
ਉੱਤੇ ਕਿਵੇਂ ਆ ਗਿਆ ਇਹ?
ਤੇ ਉਹੀ ਤਾਂ ਜਾਦੂ ਆ,
ਆਪਾਂ ਇਹਨੂੰ ਫਿਰ ਤੋਂ ਫੜਦੇ ਹਾਂ, ਆਪਾਂ ਵਿੱਚ ਰੱਖ ਦਿੰਦੇ ਹਾਂ, ਤੁਹਾਡਾ ਕਾਰਡ ਫਿਰ ਤੋਂ ਉੱਪਰ ਨਹੀਂ ਹੈਗਾ। ਤਿੱਕੀ ਪਾਉਂਦੀ, ਆਪਾਂ ਤਿੱਕੀ ਪਾਉਂਦੀ ਨੂੰ ਫੜਦੇ ਹਾਂ, ਆਪਾਂ ਇਹਨੂੰ ਵੇਵ ਕਰਦੇ ਹਾਂ, ਫਿਰ ਤੋਂ ਚੇਂਜ ਹੋ ਜਾਂਦਾ ਉਹੀ ਕਾਰਡ 'ਚ। ਜਾਂ ਫਿਰ ਆਪਾਂ ਇਹ ਕਾਰਡ ਨੂੰ ਫੜਦੇ ਹਾਂ, ਆਪਾਂ ਇਹਦੇ 'ਚ ਇੱਕ ਬੈਂਡ ਪਾ ਦਿੰਦੇ ਹਾਂ। ਬੈਂਡ ਪਾਉਣ ਨਾਲ ਕੀ ਹੁੰਦਾ, ਜਿਹੜਾ ਕਾਰਡ ਹੈਗਾ ਜਦੋਂ ਆਪਾਂ ਕਿਤੇ ਮਰਜ਼ੀ ਵਿੱਚ ਰੱਖ ਦਿੰਦੇ ਹਾਂ ਐਦਾਂ,
ਪਤਾ ਲੱਗਦਾ।
ਪਤਾ ਲੱਗ ਜਾਂਦਾ।
ਤੇ ਜਦੋਂ ਆਪਾਂ ਇਹਨੂੰ ਪ੍ਰੈਸ ਵੀ ਕਰਾਂਗੇ, ਤੁਸੀਂ ਨਾ ਕਾਰਡ ਨੂੰ ਪ੍ਰੋਪਰਲੀ ਇਦਾਂ ਸਕੁਏਅਰ ਨਹੀਂ ਕਰ ਸਕਦੇ। ਦੇਖੋਗੇ ਇੱਕ ਅੱਧੇ ਕਾਰਡ ਜਿਹੜੇ ਹੈਗੇ ਕੁਝ ਬਾਹਰ ਆ ਰਹੇ ਆ, ਕਿਉਂਕਿ ਸਕੁਏਅਰ ਨਹੀਂ ਹੋ ਸਕਦੇ।
ਹਾਂਜੀ ਹਾਂਜੀ ਹਾਂਜੀ।
ਭਾਜੀ ਹੱਥ ਦੀ ਸਫਾਈ ਆ ਹਨਾ, ਚਲੋ ਮੈਜਿਕ ਚਲੋ ਇੱਕ ਚੀਜ਼ ਹੈ, ਪਰ ਇਹ ਤਾਂ ਮੈਜਿਕ ਆ ਨਾ, ਇਹ ਹੱਥ ਦੀ ਸਫਾਈ ਤਾਂ ਨਹੀਂ ਹੈਗੀ।
ਦੂਜਾ ਹੱਥ ਤਾਂ ਨਹੀਂ ਹੈਗਾ।
ਪ੍ਰੋਪਰ ਹੱਥ ਦੀ ਸਫਾਈ ਹੈ ਭਾਜੀ, ਬਸ।
ਮੈਂ ਮੈਜਿਕ ਕੋਈ ਨਹੀਂ।
ਨਾ ਨਾ, ਮੈਜਿਕ ਕੋਈ ਨਹੀਂ, ਪ੍ਰੋਪਰ ਹੱਥ ਦੀ ਸਫਾਈ ਹੈ। ਓਕੇ, ਫਿਰ ਆਪਾਂ ਕੀ ਕਰਦੇ ਹਾਂ? ਆਪਾਂ ਫਿਰ ਤੋਂ ਤੁਹਾਡੇ ਕਾਰਡ ਨੂੰ ਫੜ ਕੇ ਆਪਾਂ ਇਹਨੂੰ ਇਦਾਂ ਪ੍ਰੋਪਰਲੀ ਇਹਦੇ ਵਿੱਚ ਪਾ ਦਿੰਨੇ ਆ ਇੱਥੇ। ਤੁਸੀਂ ਇਹਨੂੰ ਪੁਸ਼ ਕਰ ਸਕਦੇ ਹੋ। ਮੇਰੇ ਮੂੰਹ ਵੱਲ ਦੇਖੋ।
ਉਹ ਤੇਰੀ, ਇਹ ਤਾਂ ਗਲਤ ਬਾਤ ਹੈ ਭਾਈ। ਨਹੀਂ ਭਾਈ, ਇਹ ਤਾਂ ਪੋਸੀਬਲ ਹੀ ਹੈ ਨਹੀਂ।
ਓਕੇ, ਮੈਂ ਕੀ ਕਰਦਾ?
ਮਤਲਬ ਇਹ ਹੁੰਦਾ ਸੀਗਾ ਵੀ ਪ੍ਰੀ ਪਲੈਨਿੰਗ ਹੁੰਦਾ ਸੀਗਾ
ਹੱਥ ਦੀ ਸਫਾਈ ਨਹੀਂ ਲੱਗਣ ਡਈ।
ਨਹੀਂ ਭਾਜੀ, ਨਹੀਂ,
ਲੱਗਦਾ, ਪਰ ਇੱਦਾਂ ਤਾਂ ਬਾਬਾ ਮੈਂ ਝੂਠ ਨਹੀਂ ਮਾਰਦਾ, ਇਹ ਹੈ ਜੀ ਪਿਟਬੁਲ।
ਮੈਂ ਕੀ ਕਰਦਾ, ਮੈਂ ਉਹਨਾਂ ਦੇ ਕਾਰਡ ਨੂੰ ਫੜਦਾ, ਉਹਨਾਂ ਦੇ ਕਾਰਡ ਦਾ ਕੋਈ ਡੁਪਲੀਕੇਟ ਨਹੀਂ ਹੋ ਸਕਦਾ ਆਪਣੇ ਕੋਲ।
ਬਿਲਕੁਲ
ਜਦੋਂ ਹੀ ਮੈਂ ਤਾਸ਼ ਤੁਹਾਨੂੰ ਫੜਾ ਦੂੰਗਾ ਤਾਂ ਕੀ ਹੋਊਗਾ? ਪੱਤਾ ਮੈਨੂੰ ਪਤਾ ਨਹੀਂ ਰਹਿਣਾ ਵੀ ਕਿੱਥੇ ਆ।
ਬਿਲਕੁਲ।
ਮੈਨੂੰ ਮੇਰਾ ਫੋਨ ਹੈਲਪ ਕਰਦਾ ਤਾਂ ਕਿ ਉਹ ਮੈਨੂੰ ਇਦਾਂ ਦੱਸ ਸਕੇ ਵੀ ਪੱਤਾ ਕਿੱਥੇ ਆ। ਮੈਂ ਤੁਹਾਨੂੰ ਦੱਸਦਾ, ਤੁਸੀਂ ਰਾਈਟ ਹੈਂਡਡ ਜਾਂ ਲੈਫਟ ਹੈਂਡਡ? ਮੈਨੂੰ ਤੁਹਾਡਾ ਐਕਚੁਅਲੀ ਕਮਜ਼ੋਰ ਆਲੇ ਹੱਥ ਨੂੰ ਫੜੋ, ਉੱਤੇ ਉੱਤੇ ਰੱਖ ਲਓ, ਮਤਲਬ ਅੰਗੂਠੇ ਨੂੰ ਉੱਤੇ ਰੱਖ ਲਓ ਤਾਂ ਕਿ ਪੱਤਾ ਡਿੱਗੇ ਨਾ।
ਰਾਈਟ।
ਜਿਵੇਂ ਮੈਂ ਨਹੀਂ ਫੜ ਰੱਖਿਆ ਇਦਾਂ।
ਹਾਂ, ਓਕੇ,
ਹਾਂ, ਵੈਰੀ ਗੁੱਡ, ਵੈਰੀ ਗੁੱਡ।
ਇੱਦਾਂ ਫੜ ਲਓ।
ਆਹ ਥੱਲੇ ਕਰ ਲਓ, ਮੈਨੂੰ ਤੁਹਾਡਾ ਕਮਜ਼ੋਰ ਹੱਥ ਚਾਹੀਦਾ ਸੀ। ਜਦੋਂ ਆਪਾਂ ਇਹਨੂੰ ਟੈਪ ਕਰਦੇ ਹਾਂ, ਕੀ ਹੈ, ਇੱਕ ਕਾਰਡ ਜੰਪ ਕਰ ਜਾਂਦਾ। ਇਹ ਉਹੀ ਕਾਰਡ ਹੈ ਜਿਹੜਾ ਕਿ ਤੁਸੀਂ ਸਾਈਨ ਕੀਤਾ ਸੀ, ਪਰ ਤੁਹਾਨੂੰ ਪ੍ਰੂਫ ਕਰ ਟੈਕਨੋਲੋਜੀ ਆ।
ਓਕੇ, ਟੈਕਨੋਲੋਜੀ ਹੋ ਗਈ।
ਜਦੋਂ ਆਪਾਂ ਪ੍ਰੂਫ ਕਰਨਾ ਤਾਂ what we have to do is ਆਪਾਂ ਇਹਨੂੰ ਫੜਦੇ ਹਾਂ, ਆਪਾਂ ਇਹਨੂੰ ਬਾਹਰ ਕੱਢ ਲੈਂਦੇ ਹਾਂ ਤੇ ਆਪਾਂ ਇਹਨੂੰ ਖੋਲਦੇ ਹਾਂ ਇੱਕ ਵਾਰੀ ਤੇ ਦੋ ਵਾਰੀ।
ਓਏ ਤੇਰੀ ਨੂੰ ਓਏ,
ਐਕਚੁਅਲੀ ਉਹੀ ਕਾਰਡ ਹੈ ਜਿਹੜਾ ਕਿ ਤੁਸੀਂ ਸਾਈਨ ਕੀਤਾ ਸੀ।
ਇਹਦਾ ਬਾਬਾ ਚ ਟੈਕਨੋਲੋਜੀ ਆ ਬਾਈ ਤੇ ਲੱਗ ਸਕਦਾ ਸਾਊਂਡ ਪੂਰਾ। ਨਹੀਂ ਬਾਬਾ ਨਾ, ਮੈਂ ਤਾਂ ਹਾਲਾਤ ਆ ਬਾਈ ਨੇ।
ਤੂੰ ਵੀ ਕਰਨਾ ਕੁਛ।
ਓਕੇ,
ਮਤਲਬ ਸਾਰੇ ਅੱਜ ਮੇਰੇ ਡਾਊਟ ਕਲੀਅਰ ਹੋ ਗਏ ਵੀ ਮੈਨੂੰ ਸੀਗਾ
ਸਹੀ ਗੱਲ ਆ।
ਨਹੀਂ ਬਈ,
ਵੀ ਇਹ ਪਹਿਲਾਂ ਗੱਲਾਂ ਬਾਤਾਂ ਕਰਨ ਪਹਿਲਾਂ ਸੈਟਅਪ ਕਰ ਲੈਂਦਾ ਬਾਈ, ਵੀ ਉਸ ਤੋਂ ਬਾਅਦ ਇਦਾਂ ਹੁੰਦਾ, ਕਿਉਂਕਿ ਸਾਨੂੰ ਪੰਜਾਬੀਆਂ ਨੂੰ ਆਦਤ ਵੀ ਹੁੰਦੀ ਹੈ ਨਾ, ਯਕੀਨ ਨਹੀਂ ਆਉਂਦਾ ਜਦੋਂ ਕਰਾ ਦੇ।
ਹਾਂਜੀ,
ਪਰ ਅੱਜ ਬਾਕੀ ਹੈਗੀ ਆ, ਹਜੇ ਤਾਂ ਬਹੁਤ ਕੁਝ ਕਰਨਾ। ਬਾਈ ਕਹਿੰਦਾ ਇਹ ਤਾਂ ਬੇਸਿਕ ਹੀ ਹੈ ਜੇ।
ਨਹੀਂ, ਆਪਾਂ ਵਾਰਮ ਅਪ ਕਰਤਾ ਬਈ, ਤੇ ਹੁਣ ਆਪਾਂ ਇੱਕ ਦੀ ਹੋਰ ਟ੍ਰਿਕ ਵਾਰਮ ਅਪ ਵਾਲੀ ਕਰਾਂਗੇ, ਫਿਰ ਆਪਾਂ ਮੇਨ ਚੀਜ਼ ਜਿਹੜੀ ਹੈਗੀ ਉਹ ਸਟਾਰਟ ਕਰਾਂਗੇ।
ਅੱਛਾ ਠੀਕ ਆ, ਹਜੇ ਤਾਂ ਵਾਰਮ ਅਪ ਹੋ ਰਿਹਾ ਬਾਈ।
ਸਾਰੇ ਤਾਂ ਜਿਹੜੇ ਸਾਰੇ ਦੇ ਸਾਰੇ ਕਾਰਡਸ ਨੇ, ਆਪਾਂ ਇੱਕ ਅੱਧੀ ਕਾਰਡ ਟ੍ਰਿਕ ਹੋਰ ਕਰਦੇ ਹਾਂ। ਭਾਜੀ, ਜੋ ਵੀ ਤੁਹਾਡਾ ਦਿਲ ਕਰੇ ਮੈਨੂੰ ਸਟਾਪ ਬੋਲਿਓ ਕਿਤੇ ਮਰਜ਼ੀ।
ਸਟਾਪ।
ਇੱਥੇ ਆ ਜਿਹੜਾ ਟੌਪ ਵਾਲਾ ਕਾਰਡ ਹੈਗਾ, ਇਹਨੂੰ ਦੇਖ ਲਿਓ, ਯਾਦ ਰੱਖ ਲਿਓ।
ਦੇਖ ਲਿਆ।
ਇਹਨੂੰ ਕਿਤੇ ਮਰਜ਼ੀ ਤੁਸੀਂ ਮਿਕਸ ਕਰ ਦਿਓ।
ਦੇਖ ਲੈ ਦੇਖ
ਆਪਾਂ ਮੇਨ ਚੀਜ਼ ਇਹ ਗੈਸ ਕਰਨੀ ਹੈ ਵੀ ਪੱਤਾ ਜਿਹੜਾ ਹੋਊਗਾ ਨਾ, ਉਹ ਕਿਹੜੀ ਪੋਜੀਸ਼ਨ ਤੇ ਹੋਊਗਾ। ਉੱਤੋਂ ਦੀ ਤੀਜਾ, ਚੌਥਾ, ਪੰਜਵਾਂ, ਕਿਤੇ ਮਰਜ਼ੀ ਹੋ ਸਕਦਾ।
ਸਾਨੂੰ ਤਾਂ ਇਹਦਾ ਗਾਹ ਹੀ ਨਹੀਂ ਮਾਰਨੀ ਹੈ। ਲੈ
ਦੇਖ ਕਿਆ ਗੁੰਡਾ ਬਣੇਗਾ ਰੇ ਤੂੰ।
ਕੋਈ ਚੱਕਰ ਨਹੀਂ। ਹੁਣ ਆਪਾਂ ਨੂੰ ਚਲੋ ਪੱਕਾ ਪਤਾ ਲੱਗ ਗਿਆ ਵੀ ਪੱਤੇ ਮਿਕਸ ਆ।
ਮਿਕਸ ਨੇ ਜੀ।
ਪਤਾ ਯਾਦ ਤੈਨੂੰ ਕਿਹੜਾ?
ਹਾਂ ਜ਼ਿਆਦਾ ਮੈਨੂੰ ਭੁੱਲ ਗਿਆ।
ਉਹ ਨਾ ਭੁੱਲਿਓ ਬਈ ਯਾਰ ਟ੍ਰਿਕ।
ਨਾ ਨਾ, ਮੈਨੂੰ ਯਾਦ, ਮੈਨੂੰ ਯਾਦ ਆ ਭਾਜੀ।
ਓਕੇ, ਪੱਤਾ ਵਿੱਚ ਹੀ ਆ ਨਾਲੇ, ਮੈਨੂੰ ਪਤਾ ਪੱਤਾ ਕਿੱਥੇ, ਪਰ ਪੱਤਾ ਯਾਰ ਇੱਕ ਮੁੜ ਗਿਆ। ਆ ਤਾਂ ਨਹੀਂ ਸੀ?
ਨਹੀਂ
ਨਹੀਂ ਨਹੀਂ ਨਹੀਂ, ਇਹ ਨਹੀਂ ਸੀ
ਇਹ ਵੀ
ਨਹੀਂ ਨਹੀਂ,
ਭਾਜੀ।
ਵਧੀਆ ਟ੍ਰਿਕ ਹੋ ਜਾਂਦੀ ਪਰ ਹਾਂ, ਦਿਖਿਆ ਤੁਹਾਨੂੰ ਪੱਤਾ ਕਿੱਥੇ
ਓਕੇ,
ਤਾਂ ਸੱਚੀ ਨਹੀਂ ਦਿਖਿਆ ਸਾਨੂੰ।
ਨਹੀਂ ਮੈਨੂੰ ਨਹੀਂ ਦੱਸਿਆ। ਹਾਂ ਹਟ ਜਾ, ਹੋਰ ਕਰਿਓ।
ਹੋਣਾ? ਕਿਤੇ ਨਾ ਕਿਤੇ, that's fine. ਮੈਂ ਤਾਂ
ਨਹੀਂ ਹੈ,
ਚਲੋ ਚਲੋ,
ਬਾਹਰ ਕੱਢੇ ਨਹੀਂ।
ਦਿਸਿਆ ਨਹੀਂ।
ਆ ਇਹਦੇ 'ਚ ਹੀ ਹੋਊਗਾ।
ਦੋਵੇਂ ਸਿੱਧੇ ਕਰੋ, ਦੋਵੇਂ ਸਿੱਧੇ ਕਰੋ ਇਦਾਂ। ਓਕੇ, ਤੁਸੀਂ ਇੱਕ ਬੰਦਾ ਚੂਜ਼ ਕਰਨਾ ਫਰੋਮ the audience, ਕੋਈ ਮਰਜ਼ੀ, ਜੋ ਵੀ ਤੁਹਾਡਾ ਦਿਲ ਕਰੇ।
ਓਕੇ,
ਮੈਨੂੰ ਐਕਚੁਅਲੀ ਇੱਥੇ ਕਾਫੀ ਲੋਕ ਇਦਾਂ ਦੇ ਨੇ ਜਿਨ੍ਹਾਂ ਦਾ ਨਾਮ ਨਹੀਂ ਪਤਾ, ਤਾਂ ਤੁਸੀਂ ਪਲੀਜ਼ ਨਾਮ ਬੋਲ ਕੇ ਦੱਸ ਦਿਓ, ਜਾਂ ਫਿਰ ਤੁਸੀਂ ਇਦਾਂ ਦਾ ਵੀ ਦੱਸ ਸਕਦੇ ਹੋ ਵੀ ਉਹ ਪਰਸਨ ਨੇ ਰਾਈਟ now ਪਾਇਆ ਕੀ ਹੋਇਆ। ਦੂਜੇ ਹੱਥ ਨੂੰ ਪਲੀਜ਼ ਤੁਸੀਂ ਉੱਤੇ ਰੱਖ ਸਕਦੇ ਹੋ ਇਦਾਂ, ਜਸਟ ਲਾਈਕ this.
ਚਲੋ ਰੁਪਿੰਦਰ ਨੂੰ ਚੂਜ਼ ਕਰ ਲੈਂਦੇ ਆਪਾਂ।
ਠੀਕ ਹੈ, ਹੁਣ ਇੱਕ ਹੋਰ ਚੀਜ਼ ਆ ਆਡੀਅੰਸ,
ਰੁਪਿੰਦਰ।
ਆਡੀਅੰਸ, ਜਿਹੜੀ ਆ ਟ੍ਰਿਕ ਹੈਗੀ ਹੈ, ਇਹ ਤੁਹਾਨੂੰ ਪਤਾ ਲੱਗੂਗੀ, ਵੀਰੇ ਨੂੰ ਨਹੀਂ ਪਤਾ ਲੱਗਣੀ।
ਓਕੇ।
ਤੁਸੀਂ ਘਰੇ ਘਰੇ ਬੈਠੇ ਹੋ, ਤੁਸੀਂ ਇਹ ਵੀਡੀਓ ਨੂੰ ਦੁਬਾਰਾ ਤੋਂ ਵੀ ਵਾਪਸ ਕਰਕੇ ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਜਾਊਗੀ ਤੇ ਮੈਨੂੰ ਪਤਾ ਤੁਸੀਂ ਰਿਪੀਟ ਕਰਕੇ ਦੇਖੋਗੇ।
ਇਹ ਵੀ ਗੱਲ ਫਿਰ।
ਪਰ ਹਾਂ, ਕੋਈ ਮਰਜ਼ੀ ਇੱਕ ਆਡੀਅੰਸ ਮੈਂਬਰ ਨੂੰ ਚੂਜ਼ ਕਰੋ।
ਰੁਪਿੰਦਰ ਆ ਜਾ।
ਰੁਪਿੰਦਰ, ਰੁਪਿੰਦਰ ਵੀਰੇ, ਤੁਸੀਂ ਕੋਈ ਮਰਜ਼ੀ 1 ਤੋਂ ਲੈ ਕੇ 25 ਦੇ ਵਿੱਚ ਵਿੱਚ ਇੱਕ ਨੰਬਰ ਬੋਲ ਸਕਦੇ ਹੋ। ਤੁਸੀਂ ਇੱਥੇ ਰਹਿ ਸਕਦੇ ਹੋ 1 ਤੋਂ ਲੈ ਕੇ 25।
ਬੋਲ ਸਕਦੇ ਹਾਂ?
ਹਾਂਜੀ।
ਓਕੇ, 5।
ਪੰਜਵਾਂ ਪੱਤਾ ਟੌਪ ਤੋਂ ਉਹੀ ਹੋਊਗਾ ਜਿਹੜਾ ਉਹਨਾਂ ਨੇ ਸਾਈਨ ਕੀਤਾ ਸੀ। ਬਟ ਜੇ ਤੁਸੀਂ ਮੇਰੇ ਹੱਥ 'ਚ ਤਾਸ਼ ਵੀ ਨਹੀਂ ਹੈਗੀ, ਜੇ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ ਰਾਈਟ now, ਤੁਸੀਂ ਕਰ ਸਕਦੇ ਹੋ। ਕੀ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ?
ਹਾਂਜੀ।
ਬੋਲੋ।
10।
ਦੋਵੇਂ ਹੱਥ ਖੋਲੋ ਐਦਾਂ। ਮੈਂ ਤਾਸ਼ ਨੂੰ ਟੱਚ ਨਹੀਂ ਕਰੂੰਗਾ, ਫਿਰ ਹੋ ਸਕਦਾ ਮੈਂ ਕੁਝ ਕਰ ਦਵਾਂ।
ਬਿਲਕੁਲ।
ਸਾਰੇ ਪੱਤਿਆਂ ਨੂੰ ਚੱਕੋ, ਉਹਨਾਂ ਦੇ ਐਦਾਂ ਫੇਸ ਡਾਊਨ ਫੜੋ ਆਪਦੇ ਹੱਥ ਵਿੱਚ, ਇੱਕ ਇੱਕ ਪੱਤ ਕਰਕੇ ਪੱਤੇ ਇੱਥੇ ਡੀਲ ਕਰਨੇ ਸ਼ੁਰੂ ਕਰੋ ਉਹਨਾਂ ਦੇ ਹੱਥ ਦੇ ਉੱਤੇ। 1, 2, 3, 4, 5, 6, 7, 8, 9।
2 3 4 6 7 8 9।
ਰੁਕੋ, ਕਿਹੜਾ ਪੱਤਾ ਹੈ ਤੁਹਾਡਾ?
ਹਾਂ, ਮੈਂ ਦੱਸਾਂ,
ਹਾਂਜੀ,
ਹਾਂ।
ਤਿੱਕੀ ਸੀਗੀ ਇੱਟ ਦੀ।
ਇੱਟ ਦੀ।
ਤਿੱਕੀ ਇੱਟ ਦੀ। ਦੇਖੋ, ਉਹ ਤੇਰੀ।
ਗਲਤ ਹੋ ਗਈ।
ਨਹੀਂ, ਰੁਕੋ ਰੁਕੋ, ਅਗਲਾ ਪੱਤਾ, ਅਗਲਾ ਪੱਤਾ ਵੀ ਨਹੀਂ ਹੈਗਾ, ਹੋਰ ਵੀ ਨਹੀਂ ਹੈਗਾ।
ਨਹੀਂ ਨਹੀਂ, ਪਰ ਪੱਤਾ ਤਾਂ ਗਿਆ ਵੀ ਕਰਤਾ ਬਾਈ ਨੇ।
ਮੈਂ ਤਾਂ ਨਹੀਂ, ਰੁਕੋ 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 ਰੁਕੋ, ਇੱਥੇ ਵੀ ਨਹੀਂ ਹੈਗਾ।
ਖੜ ਜਾ, ਖੜ ਜਾ, ਖੜ ਜਾ।
ਹੋਰ ਡੀਲ ਕਰੋ।
ਜੇਬ ਚ ਹੋਣਾ ਭਾਈ ਦੇ।
ਨਹੀਂ, ਰੁਕੋ ਰੁਕੋ ਰੁਕੋ, ਐਕਚੁਅਲੀ ਤਿੱਕੀ ਇੱਟ ਦੀ ਸੀ ਨਾ ਤੁਹਾਡੀ, ਉਹ ਸੱਚੀ ਨਹੀਂ ਹੈਗੀ ਇਹ।
ਤਿੱਕੀ ਤਾਂ ਹੈ ਹੀ ਨਹੀਂ, ਗਾਇਬ ਹੀ ਹੋ ਗਈ।
ਹਾਂ।
ਉਹ ਜੇ ਸਾਰੀ,
ਟੈਕਨੋਲੋਜੀ ਹੋ ਗਈ ਇਹ ਭਾਜੀ।
ਐਕਚੁਅਲੀ ਮੈਂ ਤੁਹਾਨੂੰ ਦੱਸਦਾ, ਮੈਂ ਪੱਤੇ ਨੂੰ ਫੋਲਡ ਕਰਦਾ ਇੱਕ ਵਾਰੀ ਤੇ ਦੋ ਵਾਰੀ ਤੇ ਮੈਂ ਉਹਨੂੰ ਸਿੱਟ ਦੇਣਾ ਤੁਹਾਡੇ ਮੋਢੇ ਤੇ, ਪਰ ਤੁਹਾਡੀ ਇਮੇਜਿਨੇਸ਼ਨ ਚ, ਰੀਅਲ ਲਾਈਫ ਚ ਨਹੀਂ।
ਰੁਪਿੰਦਰ ਭਾਈ, ਜੇਬਾਂ ਚੈੱਕ ਕਰੀਏ ਆਪਣੀਆਂ।
ਫਿਰ ਉਹ ਜਾਂਦਾ ਤੁਹਾਡੇ ਦੂਜੇ ਮੋਢੇ ਤੇ।
ਅੱਛਾ ਅੱਛਾ।
ਓਕੇ, ਆ ਗਿਆ।
ਆ ਗਿਆ।
ਨਹੀਂ, ਫਿਰ ਉਹ ਥੱਲੇ ਜਾਂਦਾ, ਇੱਥੋਂ ਦੀ ਜਾਂਦਾ ਤੇ ਉਹ ਗਲਤੀ ਨਾਲ ਤੁਹਾਡੇ ਫੋਰਆਰਮ ਤੇ ਤਿਲਕ ਜਾਂਦਾ, ਉਹ ਤੁਹਾਡੀ ਘੜੀ ਦੇ ਥੱਲੇ ਚਲਾ ਜਾਂਦਾ।
ਉਹ ਤੇਰੀ ਓਏ। ਨਹੀਂ ਬਾਬਾ, ਇਹ ਤਾਂ ਟੈਕਨੋਲੋਜੀ ਤੋਂ ਵੀ ਉੱਤੇ ਦੀ ਗੱਲ ਆ
ਇਹ ਹੱਥ ਦੀ ਸਫਾਈ ਨਹੀਂ ਨਾ,
ਕੀ ਬਾਤ।
ਯਾਰ। ਮੈਂ ਤਾਂ ਲੱਗਿਆ, ਮੈਂ ਤਾਂ ਬਾਈ ਬਾਈ ਤੋਂ ਹੋਇਆ ਨਹੀਂ।
ਹੱਥ ਦੀ ਸਫਾਈ ਨਹੀਂ, ਮੈਜਿਕ ਆ।
ਇੱਕ ਵਾਰੀ ਕੈਮਰਾ ਨੂੰ ਤੁਸੀਂ ਪੱਤਾ ਦਿਖਾ ਸਕਦੇ ਹੋ ਇੱਕ ਵਾਰੀ ਪ੍ਰੋਪਰਲੀ with this was the.
ਨਹੀਂ ਬਾਈ, ਇਹ ਤਾਂ ਤੈਨੂੰ ਪਤਾ ਹੀ ਨਹੀਂ ਲੱਗਿਆ ਇੱਥੇ ਪਾਇਆ ਬਾਈ ਨੇ।
ਮੈਨੂੰ ਕਿੱਥੋਂ ਪਤਾ ਲੱਗੂ? ਤੈਨੂੰ ਪਤਾ ਲੱਗ ਗਿਆ।
Okay, let's try this, let's try.
ਆਹ ਦੋ ਪੱਤੇ, ਆਹ ਦੋ ਪੱਤੇ ਨਹੀਂ ਨਾ ਚਾਹੀਦੇ ਸਾਡੇ ਵਾਲੇ।
ਇਸ ਗਿਆ ਬਸਤੇ।
ਇਹਨਾਂ ਚੋਂ ਕੋਈ ਮਰਜ਼ੀ ਇੱਕ ਪੱਤਾ, ਇੱਕ ਇਹਨਾਂ ਚੋਂ ਕੋਈ ਮਰਜ਼ੀ ਇੱਕ ਪੱਤਾ ਮੈਨੂੰ ਦੇ ਦਿਓ।
ਲਓ ਜੀ, ਆ ਜਾਓ।
ਟਿਕਟ ਦੀ ਉਹ ਨਹੀਂ ਤੁਸੀਂ ਚੂਜ਼ ਕੀਤਾ, ਰਾਈਟ? ਆਪਾਂ ਇਹਨੂੰ ਕਿਤੇ ਮਰਜ਼ੀ half way down in the middle ਰੱਖ ਦਿੰਦੇ ਹਾਂ, ਅੱਧ ਵਿਚਾਲੇ ਕਿਤੇ ਮਰਜ਼ੀ ਵਿੱਚ। ਦੋਵੇਂ ਹੱਥ ਸਿੱਧੇ ਕਰੋ ਤੇ ਆਪਾਂ ਇਹਨੂੰ ਇੱਥੇ ਰੱਖ ਦਿੰਦੇ, ਦੂਜੇ ਹੱਥ ਨੂੰ ਉੱਤੇ ਰੱਖ ਲਵਾਂ। ਫੇਰ ਸੇਮ ਟ੍ਰਿਕ ਕਰਨ ਦੀ ਕੋਸ਼ਿਸ਼ ਕਰੂੰਗਾ, ਠੀਕ ਹੈ ਤੁਹਾਡੇ ਨਾਲ। ਟੌਪ ਵਾਲਾ ਪੱਤਾ ਆਪਾਂ ਕੱਢਦੇ ਹਾਂ। ਆਹ ਤਾਂ ਨਹੀਂ ਸੀ?
ਨਹੀਂ।
ਨਹੀਂ
ਨਹੀਂ, ਕਿਹੜਾ ਸੀ? ਤਿੱਕੀ ਇੱਟ ਦੀ, 3 ਆਫ ਡਾਇਮੰਡਸ, ਠੀਕ ਹੈ।
ਜੀ,
ਇੱਥੇ ਵੀ ਇੱਥੇ ਨਹੀਂ, ਇੱਥੇ ਵੀ ਨਹੀਂ ਹੈਗਾ।
ਮੇਰੇ ਤਾਂ ਨਹੀਂ ਫਸਾਤਾ ਬਾਈ ਨੇ ਕਿਤੇ।
ਓਕੇ, ਆਪਾਂ ਵਿੱਚ ਜਾਂਦੇ ਕਿਤੇ ਮਰਜ਼ੀ।
ਹੋਰ
ਮੈਂ ਨਾ ਉਹਦੇ ਚ ਇੱਕ ਬੈਂਡ ਆ, ਮੈਂ ਬੈਂਡ ਨੂੰ ਫੀਲ ਕਰਨ ਦੀ ਕੋਸ਼ਿਸ਼ ਕਰਦਾ। ਆਸੇ ਥੋੜਾ ਢਿੱਲਾ ਛੱਡੋ, ਡਨ। ਪਰ ਇਹਨੂੰ ਟਾਈਟ ਫੜਿਓ, ਇਹਨੂੰ ਟਾਈਟ ਫੜਿਓ, ਧਿਆਨ ਨਾਲ ਦੇਖੋ। ਜਦੋਂ ਮੈਂ ਚੁਟਕੀ ਮਾਰੂੰਗਾ, ਸਾਰੇ ਪੱਤੇ ਗਾਇਬ ਹੋ ਜਾਣਗੇ ਤੁਹਾਡੇ। ਡਨ।
ਨਹੀਂ ਆਏ।
ਹੈਗੇ ਆ।
ਹੱਥ ਚੱਕੋ।
ਉਹ ਤੇਰੀ ਭੈਣ ਨੂੰ।
ਉਹ
ਸਾਲਾ ਤਾਸ਼ ਹੀ ਗਾਇਬ ਹੋ ਗਿਆ ਬਾਬਾ। ਮੈਂ ਦੇਖੀ ਆ ਨਾ, ਮੈਨੂੰ ਫੀਲ ਤਾਂ ਹੋ ਰਿਹਾ ਸੀ ਆਪ ਵੀ ਤਾਸ਼ ਪਿਆ ਇਦਾਂ ਤੇ ਗਾਇਬ ਹੀ ਹੋ ਗਿਆ।
ਹਾਂ,
ਨਹੀਂ ਯਾਰ, ਇਹ ਹੱਥ ਤੁਸੀਂ ਹੈਲੋ ਟੈਕਨੋਲੋਜੀ ਨਹੀਂ, ਇਹ ਤਾਂ ਬਾਬਾ ਮੈਜਿਕ ਹੀ ਹੋ ਸਕਦਾ, ਇਹ ਹੱਥ ਦੀ ਸਫਾਈ ਤਾਂ ਨਹੀਂ ਹੋ ਸਕਦੀ।
ਹੱਥ ਤੇ ਲਾ ਕੇ ਲਵਾ ਬਾਈ ਦਾ ਤਾਜ।
ਤੁਸੀਂ ਥੋੜਾ ਇਧਰਲੇ ਪਾਸੇ ਨੂੰ ਆ ਸਕਦੇ ਹੋ, ਤੁਸੀਂ ਇਹ ਟ੍ਰਿਕ ਇਧਰਲੇ ਪਾਸੇ ਨੂੰ ਸ਼ੂਟ ਕਰ ਸਕਦੇ ਹੋ, ਤੁਸੀਂ ਇਹਨੂੰ ਥੱਲੇ ਰੱਖ ਸਕਦੇ ਹੋ, just like this. Perfect. Let's try
ਪਹਿਲਾਂ ਹੀ ਜੇਬਾਂ ਜੂਬਾਂ ਚੈੱਕ ਕਰ ਲਈਏ।
this. ਮੈਂ ਆਪਦੇ ਫੋਨ ਨੂੰ ਅਨਲੌਕ ਕਰਦਾ ਇੱਕ ਯਾਰ, ਇੱਕ ਤਾਂ ਮੇਰੇ ਫੇਸ ਨਾਲ ਅਨਲੌਕ ਬਹੁਤ ਜ਼ਿਆਦਾ ਛੇਤੀ ਹੋ ਜਾਂਦਾ। ਤੁਹਾਡੇ ਫੋਨ ਤੇ ਪਾਸਵਰਡ ਕਿੰਨੇ ਨੰਬਰ ਦਾ?
ਵੜ ਜਾ ਖੜ।
4 ਜਾਂ 6।
6 ਆ।
ਓਕੇ, ਮੇਰੇ ਫੋਨ ਤੇ ਵੀ 6 ਡਿਜਿਟ ਦਾ। ਮੈਂ ਇੱਕ ਵਾਰੀ ਲੌਕ ਕਰਦਾ, ਮੈਂ ਅਨਲੌਕ ਕਰਕੇ ਦੇਖਣਾ ਚਾਹੁੰਦਾ ਜਦੋਂ ਤੱਕ ਮੈਨੂੰ ਲੱਗਦਾ ਮੈਨੂੰ ਆਈਡੀਆ ਹੈਗਾ ਵੀ ਕਿਹੜਾ ਹੈ, ਬਟ ਉਹ ਮੈਂ ਐਕਚੁਅਲੀ ਜਦੋਂ ਦੇਖਦੇ ਲੱਗਿਆ ਇੱਥੇ ਅਨਲੌਕ ਹੋ ਜਾਂਦਾ। ਇੱਕ ਮਿੰਟ, ਮੈਂ ਐਤਕੀ ਨਾ ਇਦਾਂ ਅਨਲੌਕ ਕਰਦਾ। ਹੁਣ ਤੁਸੀਂ ਦੇਖਿਓ, ਪਾਸਵਰਡ ਮੰਗ ਰਹੇ ਗੁੱਡ।
ਹੂੰ
ਜੇ ਮੈਂ 1 2 3 4 5 6 ਐਂਟਰ ਕਰ ਦੇਣਾ, 0 0 0 0 ਐਂਟਰ ਕਰ ਦੇਣਾ, ਅਨਲੌਕ ਨਹੀਂ ਹੁੰਦਾ।
ਨਹੀਂ ਹੁੰਦਾ।
ਓਕੇ, ਇਨਫਲੂਐਂਸਿੰਗ ਕੀ ਹੁੰਦੀ ਹੈ? ਜਿਵੇਂ ਕਿ ਮੈਂ ਤੁਹਾਡੇ ਸਾਰਿਆਂ ਦੇ ਮਾਈਂਡ ਦੇ ਵਿੱਚ ਇੱਕ ਨੰਬਰ ਪਾਉਣ ਦੀ ਕੋਸ਼ਿਸ਼ ਕਰਦਾ, ਠੀਕ ਹੈ?
ਠੀਕ ਹੈ ਜੀ।
ਤੁਸੀਂ ਫੋਨ ਨੂੰ ਇਦਾਂ ਹੋਲਡ ਕਰੋ, ਕਿਸੇ ਨੂੰ ਨਾ ਦਿਖਾਓ, ਜਸਟ ਇਦਾਂ ਹੋਲਡ ਕਰੋ।
ਹੂੰ
ਤੁਸੀਂ ਵੀ ਇੱਧਰਲੇ ਪਾਸੇ ਨੂੰ ਆ ਸਕਦੇ ਹੋ, ਆਪਾਂ ਨੂੰ ਰਿਐਕਸ਼ਨ ਤੋਂ ਪਤਾ ਲੱਗ ਜਾਣਾ ਵੀ ਟ੍ਰਿਕ ਸਕਸੈਸਫੁਲ ਹੋਈ ਹੈ ਕਿ ਨਹੀਂ।
ਹੂੰ
ਕੋਈ ਮਰਜੀ ਸਾਰੇ ਜਿਹੜੇ ਲੋਕ ਹੈਗੇ ਆ, ਇੱਕ ਇੱਕ ਨੰਬਰ ਆਪਦੇ ਦਿਮਾਗ 'ਚ ਸੋਚੋ 1 ਤੋਂ ਲੈ ਕੇ 10 ਦੇ ਵਿੱਚ ਵਿੱਚ। 10 ਨਹੀਂ, because ਉਹ 2 ਡਿਜਿਟ ਦਾ ਨੰਬਰ, ਇੱਕ ਡਿਜਿਟ ਦਾ ਨੰਬਰ ਚਾਹੀਦਾ ਆਪਾਂ ਨੂੰ। ਜਦ ਸੋਚ ਰਹੇ ਹੋ, ਕੋਈ ਮਰਜੀ ਪਰਸਨ ਵੱਲ ਪੁਆਇੰਟ ਕਰੋ ਕੁਇਕਲੀ।
ਲੱਖਾ।
ਲੱਖਾ 1 7 7 ਐਂਟਰ ਕਰ ਦਿਓ। ਤੁਹਾਨੂੰ ਇਦਾਂ ਤਾਂ ਨਹੀਂ ਲੱਗਿਆ ਲੱਖੇ ਵੀਰੇ ਵੀ ਮੈਂ ਤੁਹਾਨੂੰ ਧੱਕਾ ਕੀਤਾ ਇਦਾਂ ਦਾ ਕੁਝ? ਪਰ ਬੜੀ ਅਜੀਬ ਗੱਲ ਆ, ਬਹੁਤ ਸਾਰੇ ਲੋਕ ਮੈਨੂੰ ਸਮਾਈਲ ਤੋਂ ਪਤਾ ਲੱਗ ਰਿਹਾ 7 ਸੋਚ ਰਹੇ ਸੀ ਇੱਥੇ। Very good.
ਹੂੰ
ਆਡੀਅੰਸ ਮੈਂਬਰ, ਜੇ ਤੁਸੀਂ ਵੀ ਮੈਨੂੰ ਲੱਗਦਾ ਬਹੁਤ ਸਾਰੇ ਦੇਖ ਰਹੇ ਹੋਵੋਗੇ, 7 was a very common number. 1 ਤੋਂ ਲੈ ਕੇ 5 ਦੇ ਵਿੱਚ ਵਿੱਚ ਕੋਈ ਮਰਜ਼ੀ ਇੱਕ ਨੰਬਰ ਬੋਲੋ, ਸੋਚੋ। Very good, there are a lot of threes right there, threes, very good. ਪਰ ਅੱਛਾ ਚਲੋ, ਆਪਣੇ ਪਿਛਲੇ ਵਾਲੇ ਨੰਬਰ ਤੇ ਹੀ ਵਾਪਸ ਜਾਓ, ਕੋਈ ਮਰਜ਼ੀ ਇੱਕ ਪਰਸਨ ਵੱਲ ਫਿਰ ਤੋਂ ਪੁਆਇੰਟ ਕਰੋ।
ਰੁਪਿੰਦਰ।
ਰੁਪਿੰਦਰ, ਇੱਕ ਨੰਬਰ।
ਮੇਰੀ ਮਰਾਊ।
ਨਹੀਂ, ਬੋਲੋ ਬੋਲੋ ਬੋਲੋ।
ਅੱਛਾ, ਨੰਬਰ ਬੋਲਾਂ?
ਹਾਂਜੀ, 7 ਐਂਟਰ ਕਰ ਦਿਓ।
7।
ਫਿਰ 7।
ਇੱਕ ਨੰਬਰ ਵੀਰੇ।
3।
3 ਐਂਟਰ ਕਰ ਦਿਓ। ਇੱਕ ਨੰਬਰ। 9 ਐਂਟਰ ਕਰ ਦਿਓ। 1। ਕਿੰਨੇ ਨੰਬਰ ਹੋ ਗਏ?
ਇੱਕ ਰਹਿ ਗਿਆ।
ਲਾਸਟ ਨੰਬਰ ਤੁਹਾਡਾ 0। ਐਦਾਂ ਦਾ ਨੰਬਰ ਹੈ ਜਿਹੜਾ ਕਿ ਲੋਕ ਬਹੁਤ ਜ਼ਿਆਦਾ ਪ੍ਰੈਫਰ ਕਰਦੇ ਆ ਲਾਸਟ ਨੰਬਰ ਵਾਸਤੇ, ਪਰ 0 ਬਹੁਤ ਜ਼ਿਆਦਾ ਕਾਮਨ ਆ ਤੇ 0 ਪਾਸਵਰਡ ਦਾ ਨੰਬਰ ਨਹੀਂ ਹੈਗਾ। ਮੈਂ ਤੁਹਾਨੂੰ ਦੱਸ ਦਿੰਦਾ, ਜੇ ਮੈਂ ਤੁਹਾਨੂੰ ਕਹੂੰਗਾ ਵੀ ਆਹ ਸਾਰੇ ਨੰਬਰ ਸਹੀ ਸੀ, ਇਹ ਤਾਂ ਪੋਸੀਬਲ ਹੀ ਨਹੀਂ, ਇੰਨੇ ਨੰਬਰ ਸਹੀ ਗੈਸ, it's not possible, right?
ਓਕੇ, ਨਹੀਂ ਪੋਸੀਬਲ ਹੋ ਸਕਦਾ obviously. ਹਾਂ, ਮੈਂ ਕਿਉਂਕਿ ਮੇਰਾ ਪੋਸੀਬਲ ਹਟਾ ਸਕਦਾ ਜੇ ਮੈਂ ਕੁਝ ਵੀ ਬੋਲਾਂ।
ਐਗਜ਼ੈਕਟਲੀ. ਈਵਨ ਜੇ ਆਹ ਪੰਜ ਵੀ ਸਹੀ ਹੈ, ਲਾਸਟ ਵਾਲਾ ਨੰਬਰ ਗਲਤ ਹੋਵੇ ਤਾਂ ਫਿਰ ਵੀ ਫੋਨ ਨੇ ਅਨਲੌਕ ਨਹੀਂ ਹੋਣਾ। ਸੋਚੋ।
ਕੁਛ ਵੀ ਲਾ ਦੇ।
ਓਕੇ, ਮੈਂ ਤੁਹਾਨੂੰ ਦੱਸਦਾ, most of the people go for 0, it's not 0.
ਹੂੰ ਨਹੀਂ ਜੀ।
ਕਿਹੜੇ ਕਿਹੜੇ ਨੰਬਰ ਸੀਗੇ? 773,
ਹੂੰ।
773, ਹੋਰ 9, ਹੋਰ 1। ਅੱਛਾ, ਲਾਸਟ ਨੰਬਰ ਤੁਸੀਂ ਸੋਚਣਾ ਸੀ, ਕੋਈ ਦਿਮਾਗ 'ਚ ਹੈਗਾ ਤੁਹਾਡੇ?
ਹੂੰ
ਐਂਟਰ ਕਰ ਦਿਓ।
ਉਹ ਤੁਹਾਡੇ ਅਨਲੌਕ ਹੋ ਗਿਆ।
ਤੇਰੀ ਭੈਣ।
ਕੰਮ ਖਤਰੇ ਵਾਲਾ ਸੇਵਕਾ,
ਇਹ ਤਾਂ ਕੰਮ ਖਤਰੇ ਵਾਲਾ ਹੀ ਓਏ।
ਕੰਮ ਖਤਰੇ ਵਾਲਾ।
ਇਹ ਮੈਂ ਕਿਹਾ ਮੇਰੀ ਪ੍ਰੈਡਿਕਸ਼ਨ ਨਹੀਂ ਖੋਲਣਾ ਸੀਗਾ ਉਹ, ਤੇ ਮੇਰੀ ਪ੍ਰੈਡਿਕਸ਼ਨ ਤਾਂ ਪਹਿਲਾਂ ਕੁਝ ਹੋਰ ਸੀਗੀ, ਪਰ ਮੈਂ ਚੇਂਜ ਕੀਤੀ।
ਹੂੰ।
ਓਕੇ, ਅਗਲੀ ਚੀਜ਼ ਕਰੀਏ।
ਜ਼ਰੂਰ ਯਾਰ।
ਹਾਂ ਭਾਜੀ, ਤਾਂ ਪਾਣੀ ਪੂਣੀ ਪਿਆਓ ਸੇਵਕਾ।
ਸਾਰੇ ਵਲੌਗਰਸ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਰਾਈਟ now ਤੁਹਾਨੂੰ ਘੁੰਮਣਾ ਬਹੁਤ ਜ਼ਿਆਦਾ ਪਸੰਦ ਆ।
ਹਾਂਜੀ।
ਤੁਸੀਂ ਜੇ ਇਦਾਂ ਦੀ ਕੋਈ ਜਗ੍ਹਾ ਦਾ ਨਾਮ ਲੈਣਾ ਚਾਹੋ ਜਿੱਥੇ ਤੁਸੀਂ ਅੱਜ ਤੱਕ ਕਦੇ ਗਏ ਨਹੀਂ, ਤਾਂ ਤੁਸੀਂ ਕਿਹੜੀ ਲਓਗੇ? ਆਪਾਂ ਪਹਿਲੀ ਚੀਜ਼ ਤੁਹਾਡੇ ਤੋਂ ਪੁੱਛਦੇ ਹਾਂ, ਕਿਹੜੀ?
Switzerland.
Switzerland, very good. Switzerland. ਜੇ ਤੁਸੀਂ ਸਵਿਟਜ਼ਰਲੈਂਡ ਜਾਓਗੇ 7 ਦਿਨਾਂ ਵਾਸਤੇ, ਕਿਹਦੇ ਨਾਲ ਜਾਓਗੇ? ਹੁਣ ਮੋਸਟ ਆਬਵੀਅਸ ਚੀਜ਼ ਹੋਊਗੀ ਵੀ ਤੁਸੀਂ ਮੇਬੀ ਵਾਈਫ ਦਾ ਨਾਮ ਲਓਗੇ ਜਾਂ ਫਿਰ ਕੋਈ ਵੀ ਇਦਾਂ ਦੇ ਪਰਸਨ ਦਾ। ਇਦਾਂ ਦੇ ਕਿਸੇ ਨਾਰਮਲ ਪਰਸਨ ਦਾ ਨਾਮ ਨਾ ਲਿਓ, ਰੈਂਡਮ ਬਣਾਓ। ਕੋਈ ਤੁਹਾਡੇ ਫਰੈਂਡ ਜਾਂ ਇਦਾਂ ਦਾ ਕੁਝ ਜਿਨ੍ਹਾਂ ਨੂੰ ਤੁਸੀਂ ਨਾਲ ਲੈ ਜਾਣਾ ਚਾਹੋ।
ਹੋ ਸਕਦਾ ਪਹਿਲਾਂ ਮੈਂ ਗਿਆ ਵੀ ਹੋਵਾਂ ਉਹਨਾਂ ਨਾਲ।
ਓਕੇ, ਬੋਲ ਸਕਦੇ ਹੋ ਤੁਸੀਂ, ਨਾਮ ਬੋਲ ਸਕਦੇ ਹੋ।
ਹਾਂ, ਨਾਮ ਬੋਲ ਸਕਦਾ, ਸਾਬੀ।
ਹਾਂਜੀ, ਸਾਬੀ, SABBI।
ਹਾਂਜੀ।
ਜੇ ਤੁਸੀਂ ਸਵਿਟਜ਼ਰਲੈਂਡ ਜਾ ਰਹੇ ਹੋ ਸਾਬੀ ਦੇ ਨਾਲ 7 ਦਿਨਾਂ ਵਾਸਤੇ, ਜੇ ਤੁਸੀਂ ਸਵਿਟਜ਼ਰਲੈਂਡ ਜਾ ਰਹੇ ਹੋ ਸਾਬੀ ਦੇ ਨਾਲ 7 ਦਿਨਾਂ ਵਾਸਤੇ, ਕਿੰਨੇ ਪੈਸੇ ਲੈ ਕੇ ਜਾਓਗੇ ਤੁਸੀਂ? ਕੈਨੇਡੀਅਨ ਡਾਲਰਸ ਦੇ ਵਿੱਚ ਤੁਸੀਂ ਦੱਸਣਾ, ਆਉਣ ਜਾਣ ਦੀ ਫਲਾਈਟ ਨੂੰ ਕੱਢ ਕੇ।
ਕਿੰਨੇ ਕੁ ਪੈਸੇ?
ਪਰ ਮੇਕ it specific, like ਵੀ ਜਿਵੇਂ ਜੇ 5000 ਲੈ ਕੇ ਜਾ ਰਹੇ ਹੋ, 5575, ਸਮਥਿੰਗ ਵੈਰੀ ਸਪੈਸੀਫਿਕ।
ਸੋਚਣਾ ਹੀ ਹੈ, ਦੱਸਣਾ ਤਾਂ ਨਹੀਂ।
ਸੋਚਣਾ ਦੱਸਣਾ ਨਹੀਂ।
ਹਾਂ, ਬੋਲੋ।
500 ਲਾ ਲਓ ਵੀ 5075 ਲਾ ਲਓ।
5075। ਪਰ ਤੁਸੀਂ, ਮੈਨੂੰ ਇੱਦਾਂ ਲੱਗ ਰਿਹਾ ਸਿਮਿਲਰ ਜਿਹਾ ਨੰਬਰ ਹੈ ਮੇਰੇ ਤੋਂ, ਤੁਸੀਂ ਚੇਂਜ ਕਰਨਾ ਚਾਹੁੰਦੇ ਹੋ? It's totally up to you, ਜਿਵੇਂ ਤੁਹਾਨੂੰ ਸਹੀ ਲੱਗੇ।
ਥੱਲੇ ਲਿਆ ਗੱਡੀ।
4075 ਕਰ ਲੈਂਦੇ ਆ।
ਆਹੋ,
4075, ਓਕੇ, 4075। ਹੁਣ ਇਹ ਫਾਈਨਲ ਹੈ ਨਾ।
ਸਰ ਜੂਗਾ ਨਾ ਕੋਈ ਫਾਈਨਲ।
ਤੇ ਮੈਨੂੰ ਇੱਕ ਚੀਜ਼ ਹੈਗੀ ਆ ਵੀ ਭਾਜੀ ਦੇਖੋ, ਤੁਸੀਂ ਹੀ ਮੈਨੂੰ ਕਿਹਾ ਸੀਗਾ ਵੀ ਪਹਿਲਾਂ ਤੋਂ ਹਮੇਸ਼ਾ ਬੰਦਿਆਂ ਦੀ ਕਿਸ ਹਿਸਾਬ ਨਾਲ ਕੋਈ ਸੈਟਿੰਗ ਹੁੰਦੀ ਹੈ, ਇਦਾਂ ਦਾ ਕੁਝ ਹੁੰਦਾ।
ਹੂੰ ਹੂੰ
ਮੈਂ ਇੱਥੇ ਹੁਣ ਵੀ ਤੁਹਾਡੇ ਸਾਰਿਆਂ ਨੂੰ ਦਿਖਾਉਣ ਵਾਸਤੇ ਲੈ ਕੇ ਰੱਖਿਆ ਸਵਿਟਜ਼ਰਲੈਂਡ ਸਾਬੀ 4075। ਕਿਸੇ ਹਿਸਾਬ ਨਾਲ ਵੀਰੇ ਪਤਾ ਹੋ ਸਕਦਾ ਮੈਨੂੰ? There is no way.
ਨਹੀਂ ਬਿਲਕੁਲ,
ਨੋ।
ਜਦੋਂ ਸਾਰਾ ਕੁਝ ਸ਼ੁਰੂ ਹੋਇਆ, ਉਸ ਤੋਂ ਪਹਿਲਾਂ ਮੇਰੇ ਕੋਲ ਇੱਕ ਛੋਟੀ ਜਿਹੀ ਪਰਚੀ ਸੀ। ਮੈਂ ਤੁਹਾਨੂੰ ਕਿਹਾ ਸੀਗਾ ਨਾ, ਮੈਂ ਕੁਝ ਨਾ ਕੁਝ ਲਿਖ ਕੇ ਰੱਖਿਆ ਸੀ, ਇੱਕ ਛੋਟੀ ਜਿਹੀ ਪ੍ਰੈਡਿਕਸ਼ਨ ਆ।
ਹਾਂ, ਤੁਸੀਂ ਕੁਝ ਲੈ ਕੇ ਆਏ ਹੋ, ਕਿਉਂਕਿ ਪੋਸੀਬਲ ਨਹੀਂ ਭਾਜੀ, ਤਾਂ ਨਾਮ ਨਹੀਂ।
ਜਿਹੜੇ
ਮੈਂ ਵੱਖਰਾ, ਤੁਸੀਂ ਵੱਖਰਾ ਨਾਂ ਲਿਆ ਨਾ।
ਮੇਰੇ ਕੋਲ ਵਾਲਟ ਇੱਥੇ, ਇਹ ਜਿਹੜਾ ਵਾਲਟ ਹੈਗਾ ਇਹਦੇ ਵਿੱਚ ਇੱਥੇ ਇੱਕ ਜ਼ਿਪ ਤੇ ਜਿਹੜਾ ਜ਼ਿਪ ਹੈਗੀ ਇਹਦੇ ਵਿੱਚ ਛੋਟੀ ਜਿਹੀ ਪਰਚੀ ਜਿਹੜੀ ਲਿਖ ਕੇ ਰੱਖੀ ਹੋਈ ਹੈ, ਮੇਰੇ ਫਾਦਰ ਸਾਹਿਬ ਦਾ ਵਾਲਟ ਹੈ। ਤੇ ਆਹ ਜਿਹੜੀ ਪਰਚੀ ਹੈ ਇਹਦੇ ਉੱਤੇ ਮੇਰੀ ਗੰਦੀ ਹੈਂਡਰਾਈਟਿੰਗ ਦੇ ਵਿੱਚ ਇੱਕ ਛੋਟੀ ਜਿਹੀ ਚੀਜ਼ ਲਿਖੀ ਹੈ। ਤੁਸੀਂ ਇੱਕ ਵਾਰੀ ਸਾਰਿਆਂ ਨੂੰ ਬੋਲ ਕੇ ਦੱਸ ਸਕਦੇ ਹੋ ਵੀ ਕੀ ਚੀਜ਼ ਲਿਖੀ ਹੈ?
Oh my God. A trip to Switzerland with Sabi with $4075 budget.
ਸਾਬੀ ਦੇ ਵਿੱਚ 2B ਸਪੈਸੀਫਿਕ।
ਹਾਂ, ਦੋ ਦੋ ਵੀ ਆ।
ਜਮਾ ਐਗਜ਼ੈਕਟ ਸਹੀ ਆ ਯਾਰ। ਇਹ ਨਹੀਂ ਪੋਸੀਬਲ ਹੋ ਸਕਦਾ ਕਿਉਂਕਿ ਸਾਬੀ ਨੂੰ ਤਾਂ ਕੋਈ ਜਾਣਦਾ ਨਹੀਂ ਤੁਹਾਡੇ ਚ, ਮਤਲਬ ਕਿ ਉੱਦਾਂ ਤਾਂ ਪਤਾ, ਪਰ ਮੈਂ ਉਹਦੇ ਨਾਲ ਹੀ ਜਾਂ ਮੈਂ ਵਾਈਫ ਵੀ ਕਹਿ ਸਕਦਾ
ਐਗਜ਼ੈਕਟਲੀ।
ਪਰ
ਸੀ।
ਪਰ ਕੀ ਇਹ ਤੁਹਾਡੇ ਨਾਲ ਸੈਟਅਪ ਤਾਂ ਨਹੀਂ ਸੀ?
ਅਮਾਉਂਟ ਮੈਂ ਬੋਲੀ।
ਨਹੀਂ ਨਹੀਂ, ਨਥਿੰਗ।
ਨੋ ਨੋ।
ਨਹੀਂ ਭਾਜੀ, ਇਹ ਕੋਈ ਸੈਟਿੰਗ ਇਹ, ਕਿਉਂਕਿ ਮੈਂ ਮੰਨਦਾ ਸੀਗਾ ਵੀ
ਪਰ ਉਹਨਾਂ ਨੂੰ ਭਰੋਸਾ ਦਿਵਾਉਣਾ ਬਹੁਤ ਔਖਾ। ਹੁਣ ਤੁਸੀਂ ਭਰੋਸਾ ਕਿਵੇਂ ਦਾ ਦਿਖਾਉਂਗੇ, ਦੱਸੋ?
ਭਰੋਸਾ ਭਾਈ ਹੁਣ ਮੈਂ ਕਿਸੇ ਸਹੁੰ ਤਾਂ ਨਹੀਂ ਖਾਂਦਾ, ਪਰ ਮੈਂ ਪ੍ਰਭ ਵੀ ਕਹਿ ਸਕਦਾ ਸੀ ਨਾ, ਪਰ ਨਹੀਂ, ਉਹ ਪਹਿਲਾਂ ਹੀ ਫਿਰ ਓਕੇ।
ਐਗਜ਼ੈਕਟਲੀ।
ਜੇ ਤੁਸੀਂ ਚਲੋ ਮੌਕੇ ਤੇ ਲਿਖਿਆ ਉਹ ਤਾਂ ਵੀ ਹੋ ਸਕਦਾ ਵੀ ਮੌਕੇ ਤੇ ਲਿਖਿਆ ਵੀ ਮੈਂ ਸਾਬੀ ਹੁਣ ਕਿਹਾ ਤੇ ਬਾਈ ਨੇ ਪੜ੍ਹ ਲਿਆ।
ਨਹੀਂ, ਮੈਂ ਜੇ ਮੇਬੀ ਤੁਹਾਡੇ ਕੋਲ ਪਾਰਕਿੰਗ ਦਾ ਕਿਤੇ ਕੁਝ ਹੋਵੇ ਨਾ, ਤਾਂ ਤੁਹਾਡੇ ਪਾਰਕਿੰਗ ਦੇ ਵਿੱਚ ਆਪਣੀ ਗੱਡੀ ਖੜੀ ਹੈ, ਗੱਡੀ ਦੇ ਵਿੱਚ ਮੈਂ ਖੜ ਕੇ ਲਿਖਿਆ ਤੇ ਉਸ ਤੋਂ ਬਾਅਦ ਹੀ ਮੈਂ ਗੱਡੀ 'ਚ ਉਤਰਿਆ ਸੀ, ਤਾਂ ਮੇਬੀ ਉਸ ਟਾਈਮ ਦੇ ਉੱਤੇ। ਸੋ ਮਤਲਬ ਵੀ ਹੈਗਾ ਘੱਟੋ ਘੱਟ ਘੰਟੇ ਪਹਿਲਾਂ ਦਾ ਇਹ, ਮੈਨੂੰ ਲੱਗਦਾ ਘੰਟਾ 45 ਮਿੰਟ ਪਹਿਲਾਂ।
ਨਹੀਂ, ਇਹ ਤਾਂ ਭਾਜੀ ਬਹੁਤ ਜ਼ਿਆਦਾ।
ਬਹੁਤ ਹੀ ਸਿੰਪਲ ਚੀਜ਼ ਇਹ ਹੈ ਵੀ ਤੁਸੀਂ ਪ੍ਰਭ ਵੀਰੇ, ਕੋਈ ਮਰਜ਼ੀ ਇੱਕ ਕਾਰਡ ਨੂੰ ਦੇਖ ਕੇ ਯਾਦ ਰੱਖ ਲਓ, ਇਹਨੂੰ ਨਹੀਂ ਕਿਸੇ ਹੋਰ ਨੂੰ। ਕੋਈ ਹੈਗਾ ਤੁਹਾਡੇ ਦਿਮਾਗ ਦੇ ਵਿੱਚ? Okay, perfect. ਤੇ ਸਾਰੇ ਦੇ ਸਾਰੇ ਕਾਰਡ ਟੋਟਲੀ ਡਿਫਰੈਂਟ ਨੇ, ਹੱਥ ਦੋਵੇਂ ਹੱਥ ਸਿੱਧੇ ਕਰ ਸਕਦੇ ਹੋ ਇਦਾਂ, ਥੋੜੇ ਜੁਆਇੰਟ ਇਦਾਂ। ਤਾਂ ਜਦੋਂ ਵੀ ਤੁਹਾਡਾ ਦਿਲ ਕਰੇ ਮੈਨੂੰ ਸਟਾਪ ਬੋਲ ਦਿਓ।
ਇਹਨੂੰ ਮੈਂ ਦੱਸ ਵੀ ਦੇਣਾ ਕਿਹੜਾ।
ਸਟਾਪ।
ਔਖਾ ਓਕੇ ਓਕੇ ਡਨ ਡਨ।
ਇੱਥੇ ਪਰਫੈਕਟ। ਕੋਈ ਮਰਜ਼ੀ ਇੱਕ ਨੰਬਰ ਬੋਲੋ 1 ਤੋਂ ਲੈ ਕੇ 5 ਦੇ ਵਿੱਚ ਵਿੱਚ।
4।
1, 2, 3, 4। That means ਆਹ ਤਿੰਨੇ ਕਾਰਡ ਨਹੀਂ, ਫਾਈਨਲੀ ਤੁਸੀਂ ਇੰਨੇ ਤੋੜ ਮਰੋੜ ਕੇ ਪਤਾ ਨਹੀਂ ਕਿਹੜਾ ਇੱਕ ਕਾਰਡ ਕੱਢਿਆ। ਤੁਸੀਂ ਜਿਹੜਾ ਕਾਰਡ ਸੋਚ ਰਹੇ ਸੀ ਕਿਹੜਾ ਸੀ ਉਹ?
ਦਿਲ ਪਾਉਣ ਦਾ।
ਬੜੀ ਅਜੀਬ ਗੱਲ ਹੈ।
ਠੀਕ।
ਮੈਂ ਵੀ ਸੋਚੀ ਜਾਂਦਾ ਜੀ।
ਤੁਹਾਡਾ ਸੇਵ ਦਾ ਕੰਮ ਮੁੰਡੇ ਵਾਲਾ ਹੀ ਹੈ। ਨਹੀਂ ਬਾਈ,
ਓਕੇ,
ਇੱਕ ਅੱਧੀ ਚੀਜ਼ ਤਾਂ ਗਲਤ ਹੋ ਜਾਏ ਨਾ।
ਹਾਂ।
ਨਹੀਂ ਭਾਈ, ਨਹੀਂ ਮੈਂ ਮੰਨਦਾ ਹੀ ਸੀ ਸ਼ੁਰੂ ਤੋਂ
ਇਹ ਸਾਰਾ ਸਕ੍ਰਿਪਟਡ ਹੈ ਭਾਈ।
ਨਹੀਂ ਨਹੀਂ ਨਹੀਂ
ਵੀ ਹੁੰਦਾ, ਪਰ ਅੱਜ
ਇਹਨਾਂ ਸਾਰਿਆਂ ਨੂੰ ਅਸੀਂ ਪੈਸੇ ਦਿੱਤੇ ਆ, ਤੁਹਾਨੂੰ ਤੁਹਾਡੇ $100 ਬਾਅਦ ਚੋਂ ਮਿਲ ਜਾਣਗੇ।
ਨਹੀਂ, ਤੁਸੀਂ ਚਲੋ ਪਹਿਲਾਂ ਇਹੀ, ਮੈਂ ਬਾਅਦ ਚ ਆਇਆ ਨਾ।
ਕਿਉਂਕਿ ਸਾਰੇ ਹੁਣ ਆਬਵੀਅਸਲੀ ਮੈਨੂੰ ਕੀਤਾ ਹੋਣਾ, ਫੋਰ ਐਗਜ਼ਾਮਪਲ ਸਾਰਿਆਂ ਨੂੰ ਕਿੰਨੇ ਕਿੰਨੇ ਨੂੰ ਮੌਕੇ ਤੇ ਆਈ ਜਾਂਦੇ ਨੇ।
ਬਿਲਕੁਲ।
ਕਾਸ਼ ਵੀਰੇ?
ਹਾਂਜੀ।
ਹਾਂਜੀ। ਤੁਹਾਡੇ ਪਹਿਲੇ ਕ੍ਰਸ਼ ਦਾ ਨਾਮ ਯਾਦ ਆ?
ਆਏ ਆ ਮੈਂ ਚੱਲ ਉਹ ਸੇਵਕਾ
ਰਹਿਣ ਦੇ ਭਰਾਵਾ, ਪੰਗਾ ਪੈ ਜੂਗਾ।
ਅੱਛਾ, sorry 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 sorry, my bad, my bad, my bad. ਨਹੀਂ ਨਹੀਂ ਨਹੀਂ, ਸੌਰੀ ਸੌਰੀ ਸੌਰੀ।
ਨਹੀਂ ਨਹੀਂ, ਕੋਈ ਨਾ।
ਚੱਲ ਉਹ ਸੇਵਕਾ ਕੰਮ ਖਤਰੇ ਵਾਲਾ।
ਤੁਸੀਂ ਕੋਈ ਮਰਜ਼ੀ ਇੱਕ ਰੈਂਡਮ ਪਰਸਨ ਦੇ ਬਾਰੇ ਸੋਚ ਸਕਦੇ ਹੋ, ਇੱਕ ਇੱਦਾਂ ਦਾ ਪਰਸਨ ਜਿਹੜਾ ਕਿ ਰਾਈਟ now ਇੱਥੇ ਨਹੀਂ ਹੈਗਾ।
ਬਾਈ ਦਾ ਟੁੰਡਾ ਕਰਾ ਦੇਣਾ।
ਉਹ ਤੁਹਾਡਾ ਕੋਈ ਫਰੈਂਡ ਜਾਂ ਰਿਲੇਟਿਵ ਹੋ ਸਕਦਾ, ਕੋਈ ਸੈਲੀਬ੍ਰਿਟੀ ਨਹੀਂ ਹੋਣਾ ਚਾਹੀਦਾ। ਸਮਬਡੀ ਜਿਹਨੂੰ ਤੁਸੀਂ ਜਾਣਦੇ ਹੋ ਤੇ ਮੈਂ ਨਹੀਂ ਜਾਣਦਾ, ਸੈਲੀਬ੍ਰਿਟੀ ਨਾ ਹੋਵੇ, because celebrity ਬਹੁਤ ਜ਼ਿਆਦਾ ਕਾਮਨ ਹੁੰਦੇ, ਠੀਕ ਹੈ।
ਓਕੇ ਓਕੇ, ਠੀਕ ਹੈ, ਸੋਚ ਲਿਆ।
ਹੁਣ ਓਕੇ, ਮੈਂ ਹਮੇਸ਼ਾ ਆਪਦੇ ਨਾਲ ਥੋੜਾ ਮੋਟਾ ਪੇਪਰ ਰੱਖਦਾ ਹੁੰਦਾ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਤਾਂ what I will do is ਮੈਂ ਇੱਥੇ ਇੱਕ ਲਾਈਨ ਡਰਾ ਕਰ ਦੇਣਾ, ਇੱਥੇ ਮੈਂ ਨੇਮ ਲਿਖ ਦੇਣਾ ਇਨ ਕੈਪੀਟਲਸ। ਤਾਂ if you don't mind, ਤੁਸੀਂ ਪਰਸਨ ਦਾ ਨਾਮ ਇਨ ਕੈਪੀਟਲਸ ਇੱਥੇ ਲਿਖ ਸਕਦੇ ਹੋ। ਮੈਨੂੰ ਨਾ ਦਿਖਾਇਓ, ਤੁਸੀਂ ਆਪਦੇ ਨਾਲ ਦੇ ਇੱਕ ਦੋ ਬੰਦਿਆਂ ਨੂੰ ਦਿਖਾ ਦਿਓ, ਕੈਪੀਟਲ ਤੇ ਵੱਡੇ ਲੈਟਰਸ ਦੇ ਵਿੱਚ ਇੱਕ ਦੋ ਬੰਦਿਆਂ ਨੂੰ ਦਿਖਾ ਦਿਓ।
ਮੈਨੂੰ ਦਿਖਾ ਦੇ ਸੇਵਕਾ,
ਤੇ ਜਦੋਂ ਤੁਸੀਂ ਉਹਨੂੰ ਲਿਖ ਲੈਂਦੇ ਹੋ, ਉਹਨੂੰ ਚੱਕ ਕੇ, ਐਡਾ ਲੰਬਾ ਨਾਮ,
ਐਡਾ ਵੱਡਾ ਨਾਮ ਹੈ ਬਾਈ।
ਕੋਈ ਸਾਊਥ ਦਾ ਬੰਦਾ ਲੱਗਦਾ। ਓਕੇ, ਤੁਸੀਂ ਉਹਨੂੰ ਆਪਦੀ ਜੇਬ ਦੇ ਵਿੱਚ ਰੱਖ ਸਕਦੇ
ਸਾਊਂਡ ਆ ਗਿਆ। ਅੱਛਾ,
ਹਾਂ ਹਾਂ,
ਹੋ, ਤੁਸੀਂ
ਜੇਬ 'ਚ ਰੱਖ।
ਅੱਖਾਂ ਬੰਦ ਰੱਖੋ, ਅੱਖਾਂ ਹੀ ਪੜਨਾ ਹੈ।
ਉਹਨੂੰ ਆਪਦੀ ਜੇਬ ਦੇ ਵਿੱਚ ਰੱਖ ਸਕਦੇ ਹੋ।
ਰੱਖ ਲੈ।
ਹਾਂਜੀ ਜੀ, ਇੱਥੇ ਰੱਖ ਦਿਓ, doesn't matter, doesn't matter. Okay, ਮੈਂ ਇੱਕ ਛੋਟੀ ਜੀ ਆਪਦੀ ਇੱਕ, ਅੱਜ ਡੇਟ ਕਿੰਨੀ ਹੈ ਅੱਜ?
ਡੇਢ ਭਾਈ ਭੁਲਾ ਤਾ ਸਾਰਾ ਕੁਛ ਪਤਾ, ਜੇਲ੍ਹ ਚ ਕਿੱਥੋਂ ਆ ਗਏ ਤੇਰੇ?
27। ਨਹੀਂ ਨਹੀਂ, ਇਹ ਤਾਂ ਮੈਂ ਰੱਖ ਲਿਆ ਨਾ।
ਠੀਕ ਆ, ਸਾਈਨ ਕੀਤੇ ਸੀ।
ਹਾਂ।
ਪਹਿਲਾਂ ਤਾਸ਼ ਤਾਸ਼ ਵਾਪਸ ਆ ਗਈ,
Okay, that's fine, that's fine.
ਯਾਦ ਕਰੀ ਬੰਦਾ ਬਣ ਗਿਆ ਭਾਈ।
ਜਨਵਰੀ 27, 3/27। ਕਿੰਨੇ ਟਾਈਮ ਪਹਿਲਾਂ ਮਿਲੇ ਸੀ ਤੁਸੀਂ ਪਰਸਨ ਨੂੰ?
ਉਹਨੂੰ ਮੈਂ ਮਿਲਿਆ ਸੀਗਾ 5 ਕੁ ਮਹੀਨੇ ਪਹਿਲਾਂ ਮੈਨੂੰ ਲੱਗਦਾ।
ਆਪ ਨੂੰ ਨਹੀਂ ਯਾਦ
ਮੇਲ ਜਾਂ ਫੀਮੇਲ?
ਮੇਲ।
Male, good. Okay, ਆਪਾਂ ਪਹਿਲਾਂ ਕੀ ਕਰਦੇ ਹਾਂ, ਪਹਿਲੇ ਉਹਨਾਂ ਦੇ ਫਸਟ ਨੇਮ ਦੇ ਉੱਤੇ ਜ਼ਿਆਦਾ ਫੋਕਸ ਕਰਦੇ ਹਾਂ। ਜਿਹੜਾ ਫਸਟ ਨੇਮ ਕੀ ਹੈ, ਇਮੇਜਿਨ ਕਰੋ ਜੋ ਵੀ ਪਰਸਨ ਹੈਗਾ ਰਾਈਟ now ਇੱਥੇ ਖੜਾ, ਤੇ ਜਦੋਂ ਮੈਂ ਚੁਟਕੀ ਮਾਰਦਾ ਪਰਸਨ ਦਾ ਨਾਮ ਤੁਸੀਂ ਆਪਣੇ ਦਿਮਾਗ 'ਚ ਬੋਲਣਾ, ਲਿਪਸ ਦੀ ਮੂਵਮੈਂਟ ਨਾ ਕਰਿਓ, ਠੀਕ ਹੈ? ਪਰਸਨ ਨਾਮ, ਪਰਸਨ ਵੱਲ ਦੇਖੋ, 1, 2, 3, ਗੁੱਡ। ਤੁਸੀਂ ਫਸਟ ਨੇਮ ਬੋਲਿਆ ਸੀਗਾ, ਇਹ ਬਹੁਤ ਹੀ ਛੋਟਾ ਸੀਗਾ।
ਹੂੰ ਹੂੰ
ਇਹ ਪਰਸਨ ਦਾ ਫੁੱਲ ਨੇਮ ਨਹੀਂ ਹੈਗਾ, ਇਹ ਉਹ ਨਾਮ ਹੈ ਮੈਨੂੰ ਲੱਗਦਾ ਜਿਵੇਂ ਪਰਸਨ ਨੂੰ ਜਿਹਨੂੰ ਤੁਸੀਂ ਜਿਹੜੇ ਨਾਮ ਤੋਂ ਬੁਲਾਉਂਦੇ ਹੁੰਦੇ ਹੋ, ਇਦਾਂ ਦਾ ਕੁਛ ਹੈ, ਰਾਈਟ?
ਹੂੰ।
ਉਹਨਾਂ ਦਾ ਫੁੱਲ ਨੇਮ ਕੁਝ ਹੋਰ ਵੀ ਹੈਗਾ, ਲਾਈਕ ਇਹ ਫੁੱਲ ਨੇਮ it's very small, like ਮੈਨੂੰ ਇਦਾਂ ਲੱਗਿਆ ਜਿਵੇਂ ਤਿੰਨ ਕੁ ਲੈਟਰ ਹੁੰਦੇ ਆ, ਮਤਲਬ ਲੈਟਰ ਚਾਰ ਨਹੀਂ ਪਰ ਇੱਕ ਲੈਟਰ ਰਿਪੀਟ ਹੋ ਰਿਹਾ ਜਿਹਦੇ ਕਰਕੇ ਚਾਰ ਲੈਟਰ ਬਣ ਜਾਂਦੇ ਟੋਟਲ,
ਨਹੀਂ, ਇਹੀ ਫੁੱਲ ਨੇਮ ਆ। ਹੂੰ।
ਨਹੀਂ, ਸੇਵ ਫੜ ਲਿਆ।
ਰਾਈਟ?
ਤੇ ਜਦੋਂ ਆਮ ਤੌਰ ਤੇ ਚਾਰ ਲੈਟਰ ਹੁੰਦੇ ਆ ਤੇ ਉਹਦੇ ਵਿੱਚ ਵੀ ਇੱਕ ਲੈਟਰ ਰਿਪੀਟ ਹੁੰਦਾ ਨਾ, ਤਾਂ ਉਹਦੇ ਵਿੱਚ ਹਮੇਸ਼ਾ ਕੀ ਹੁੰਦਾ ਵੀ ਉਹ ਵੋਵਲ ਹੁੰਦਾ, A E I O U, ਇਦਾਂ ਦਾ ਕੁਝ ਹੁੰਦਾ, ਰਾਈਟ?
ਹਾਂ। ਹੂੰ।
ਜਦੋਂ ਵੀ ਤੁਸੀਂ ਜੀਤ ਨੂੰ ਮਿਲੇ, ਮੇਰੇ ਵੱਲੋਂ ਹਾਈ ਬੋਲਣਾ।
ਕਿਆ ਬਾਤ ਹੈ ਬਾਈ, ਮੇਰੇ ਡੈਡੀ ਦਾ ਨਾਮ ਆ।
ਉਹ ਤੁਹਾਡੀ ਵੀ ਐ।
ਤੁਹਾਡੇ ਪਾਸ ਆ? ਅੱਛਾ,
ਹੂੰ।
ਨਹੀਂ ਬਾਈ,
ਕਿਆ
ਬਾਈ ਇਹ ਹੁਣ ਤੱਕ ਹੁਣ ਮੰਨ ਲਿਆ ਮੈਂ, ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਹੋ ਸਕਦਾ।
ਇਹ ਸਾਰੇ ਦੱਸਦਾ ਲੋਕਾਂ ਨੂੰ, ਮੈਨੂੰ ਵੀ ਲੱਗਦਾ ਸੀ ਵੀ ਪ੍ਰੀ ਪਲਾਨ ਹੁੰਦਾ ਇਹ।
ਹਾਂ
ਨਹੀਂ ਬਾਈ, ਇਹ ਤਾਂ ਕੰਮ
ਹਾਂ, ਪਰ ਸਹੀ ਹੈ
ਚਲੋ।
ਵਾਹ ਕਮਾਲ ਯਾਰ।
ਬਾਈ। ਮੈਨੂੰ ਦੱਸ ਦੇ ਮਾੜੀ ਮੋਟੀ ਯਾਰ, ਮੈਂ ਡੇਰਾ ਡੂਰਾ ਹੀ ਖੋਲੂ ਇੱਥੇ, ਬਾਹਲਾ ਨਹੀਂ ਕਰਨਾ ਮੈਂ।
ਬਰੈਂਪਟਨ ਦਾ
ਹਾਂ।
Okay, let's try this. ਇੱਕ ਅੱਧੀ ਆਪਾਂ ਆਹ ਚੀਜ਼ ਕਰਦੇ ਹਾਂ। ਮੈਂ ਕੀ ਕਰਦਾ, ਉਹਦੇ ਫੋਨ ਨੂੰ ਖੋਲਦਾ, ਪਤਾ ਨਹੀਂ ਮੇਰਾ ਇੱਥੇ ਇੰਟਰਨੈਟ ਕਨੈਕਸ਼ਨ ਜਿਹੜਾ ਹੈਗਾ ਉਹ ਚੱਲ ਰਿਹਾ ਕਿ ਨਹੀਂ, ਤੇ ਆਪਾਂ ਇਹਨੂੰ ਇੱਥੇ ਰੱਖ ਦਿੰਦੇ। ਮੈਨੂੰ ਤੁਹਾਡਾ ਫੋਨ ਮਿਲ ਸਕਦਾ? ਤੁਸੀਂ ਫੋਨ ਨੂੰ ਅਨਲੌਕ ਕਰ ਸਕਦੇ ਹੋ। ਓਕੇ, ਤੁਸੀਂ ਸਰ ਇੱਧਰਲੇ ਪਾਸੇ ਨੂੰ ਆ ਜਾਓ, ਤੁਹਾਨੂੰ ਟ੍ਰਿਕ ਬਹੁਤ ਵਧੀਆ ਦਿਖੂਗੀ ਇੱਧਰਲੇ ਪਾਸੋਂ।
ਆਹ ਨਾ ਕਰੋ।
ਹੁਣ ਕਦੇ ਵੀ ਆਪਦਾ ਫੋਨ ਨੂੰ ਅਨਲੌਕ ਕਰਕੇ ਤੁਸੀਂ ਮੈਜੀਸ਼ੀਅਨ ਨੂੰ ਨਹੀਂ ਦੇਣਾ।
ਆ ਜਾ, ਆ ਜਾ।
ਓਕੇ, ਮੈਂ ਇੱਕ ਗਾਣਾ ਚਲਾਉਂਗਾ ਤੁਹਾਡੇ ਫੋਨ ਦੇ ਉੱਤੇ। ਮੈਂ ਤੁਹਾਨੂੰ ਦੱਸੂੰਗਾ ਨਹੀਂ ਵੀ ਜਿਹੜਾ ਗਾਣਾ ਮੈਂ ਚਲਾ ਰਿਹਾ, ਮੈਂ ਕਿਹੜਾ ਚਲਾ ਰਿਹਾ। ਤੁਹਾਡੇ ਕੋਲ ਤੇ ਐਪਲ ਵਾਚ ਹੈਗੀ? ਤੁਸੀਂ ਐਪਲ ਵਾਚ ਪਾਈ ਹੈ?
ਨਹੀਂ, ਗਰੀਬ ਆ ਅਸੀਂ।
ਓਕੇ, ਡਨ। ਨਹੀਂ, ਓਕੇ, ਮੈਂ ਕੀ ਕਰਦਾ, ਜਿਹੜਾ ਫੋਨ ਹੈਗਾ ਉਹਨੂੰ ਮੈਂ ਆਵਾਜ਼ ਨੂੰ ਬਿਲਕੁਲ ਕਰ ਦੇਣਾ ਜ਼ੀਰੋ। ਇੱਕ ਟਰਾਈ ਕਰਦਾ, ਮੈਂ ਗਾਣਾ ਪਲੇ ਕਰ ਦੇਣਾ। ਤੁਹਾਨੂੰ ਗਾਣੇ ਸੁਣਨੇ ਪਸੰਦ ਆ?
ਹੂੰ।
ਮੈਂ ਤੁਹਾਡੇ ਫੋਨ ਤੇ ਗਾਣਾ ਪਲੇ ਕੀਤਾ, ਜਸਟ ਅਬਾਊਟ ਰਾਈਟ there. ਕੋਈ ਮਰਜ਼ੀ ਇੱਕ ਇੱਦਾਂ ਦੇ ਗਾਣੇ ਬਾਰੇ ਸੋਚੋ ਜਿਹੜਾ ਕਿ ਪਿਛਲੇ 5 ਸਾਲ ਦੇ ਵਿੱਚ ਵਿੱਚ ਰਿਲੀਜ਼ ਹੋਇਆ ਸੀ। ਤੁਹਾਨੂੰ ਗਾਣੇ ਦਾ ਨਾਮ ਪਤਾ ਹੋਣਾ ਚਾਹੀਦਾ ਤੇ ਸਿੰਗਰ ਦਾ ਨਾਮ ਪਤਾ ਹੋਣਾ ਚਾਹੀਦਾ।
ਠੀਕ ਹੈ ਜੀ, ਇੱਕ ਮਿੰਟ।
ਕੋਈ ਵੀ ਹੋ ਸਕਦਾ, ਜਿਵੇਂ ਕਿ ਬੇਸਿਕ ਚੀਜ਼ ਜਿਵੇਂ ਕਰਨ ਔਜਲਾ ਔਨ ਟੌਪ, ਸਿੱਧੂ ਮੂਸੇਵਾਲਾ 295, ਐਨੀਥਿੰਗ।
ਇਹ ਤਾਂ ਮੈਂ ਵੀ
ਹੂੰ
ਸਿੰਗਰ ਕੋਈ ਵੀ ਹੋ ਸਕਦਾ
ਕੋਈ ਹੈਗਾ ਗਾਣਾ ਦਿਮਾਗ 'ਚ?
ਹੂੰ
ਨਿੱਕਾ ਮੋਟਾ।
ਓਕੇ, ਮੈਂ ਕੀ ਕਰਦਾ, ਓਕੇ, ਮੈਨੂੰ ਕਾਲ ਆ ਰਹੀ ਹੈ। ਓਕੇ, ਮੈਂ ਕੀ ਕਰਦਾ, ਮੈਂ ਫੋਨ ਨੂੰ ਅਨਲੌਕ ਕਰਦਾ, ਮੈਂ ਨੋਟਸ ਨੂੰ ਖੋਲਦਾ ਤੇ ਮੈਂ ਇੱਕ ਨਿਊ ਨੋਟ ਬਣਾ ਦਿੰਦਾ। ਜੇ ਕੋਈ ਕਾਲ ਆਈ ਤਾਂ ਕੱਟ ਦਿਓ।
ਹੂੰ।
ਸਭ ਤੋਂ ਪਹਿਲਾਂ, ਓਏ, ਮੈਂ ਕੱਟ ਸਕਦਾ ਇੱਕ ਵਾਰੀ ਫੋਨ ਨੂੰ?
ਹਾਂਜੀ ਹਾਂਜੀ, ਕੱਟ ਦੋ।
ਵੀਡੀਓ ਆਲਮੋਸਟ ਖਰਾਬ ਹੋ ਗਈ, ਫੋਨ ਹੀ ਇੰਨੇ ਆ ਗਏ, that's fine. ਸਭ ਤੋਂ ਪਹਿਲਾਂ ਜਿਹੜਾ ਤੁਸੀਂ ਗਾਣਾ ਸੋਚ ਰਹੇ ਹੋ, ਗਾਣੇ ਦਾ ਪੂਰਾ ਨਾਮ ਲਿਖ ਦਿਓ, ਫਿਰ ਸਪੇਸ ਪਾ ਕੇ ਸਿੰਗਰ ਦਾ ਪੂਰਾ ਨਾਮ ਲਿਖ ਦਿਓ ਤੇ ਉਸ ਤੋਂ ਬਾਅਦ ਫੋਨ ਨੂੰ ਇਦਾਂ ਛਾਤੀ ਨਾਲ ਲਾ ਕੇ ਰੱਖ ਲਓ, ਬਿਨਾਂ ਲੌਕ ਕੀਤੇ, ਬਿਨਾਂ ਕੁਝ ਵੀ ਕੀਤੇ।
ਨਹੀਂ ਨਹੀਂ,
ਡਨ ਡਨ ਡਨ। ਉਹ ਮਾਈਕ ਹਿਲ ਗਿਆ, ਮਾਈਕ ਹਿਲ ਗਿਆ। ਓਕੇ, ਡਨ। ਤੁਸੀਂ ਗਾਣਾ ਸੁਣਦੇ ਹੋ ਕਾਫੀ ਆਫਨ?
ਹੂੰ।
ਓਕੇ, ਕੋਈ ਇੱਕ ਪਰਸਨ ਹੈਗਾ ਜਿਹਨੂੰ ਮੈਂ ਪਹਿਲਾਂ ਦਿਖਾ ਸਕਦਾ? ਬੋਲਿਓ ਨਾ, ਠੀਕ ਹੈ? ਕੀ ਚਾਂਸਸ ਹੈਗੇ ਵੀ ਤੁਹਾਡਾ ਗਾਣਾ ਮੇਰੇ ਵਾਲੇ ਗਾਣੇ ਨਾਲ ਮੈਚ ਕਰੂਗਾ? ਆਲਰੇਡੀ ਚੱਲ ਰਿਹਾ ਗਾਣਾ ਕਿੰਨੇ 45 ਸੈਕਿੰਡ ਦਾ ਪਹਿਲਾਂ ਤੋਂ, ਵੈਰੀ ਰੇਅਰ। ਠੀਕ ਹੈ, ਮੈਂ ਤੁਹਾਨੂੰ ਗਾਣਾ ਸੁਣਾਉਣਾ।
ਕਿਆ ਬਾਤ ਹੈ ਬਾਈ, ਦੇਖੀ ਦੁਨੀਆ ਨੇੜੇ ਤੋਂ ਨਹੀਂ, ਮੈਂ ਤਾਈਓ ਦੂਰ ਆ।
ਚੀਮੇ ਦਾ,
ਅਵੇ ਚੀਮਾ ਬਾਈ।
ਚੀਮੇ ਭਾਜੀ ਨਾਲ ਗੱਲ ਹੋਣੀ ਸਿੱਧੀ ਕਾਸ਼ ਦੀ ਨਹੀਂ ਹੈਗੀ ਐ ਬਾਈ, ਗੱਲਬਾਤ ਗੱਲਬਾਤ ਹੁੰਦੀ ਜਾਗੀ
ਕਿਆ ਬਾਤ ਹੈ ਵੀਰੇ। ਨਹੀਂ ਹੈਗਾ, ਆਪਣਾ ਮਿੱਤਰ ਹੈਗਾ।
ਬਹੁਤ ਵਧੀਆ, ਬਹੁਤ ਵਧੀਆ।
ਚੀਮੇ ਭਾਈ ਤਾਂ ਸੋਚੀ ਜਾਂਦਾ ਮੈਨੂੰ ਐਵੇਂ ਕੁੜੀ। ਨਹੀਂ,
ਕਿਆ ਬਾਤ ਹੈ।
ਓਕੇ ਭਾਈ, ਵੀਡੀਓ ਤੇ ਆਪਾਂ ਡਨ ਕਰੀਏ। ਮੈਂ ਆਫ ਵੀਡੀਓ ਤੁਹਾਨੂੰ ਇੱਕ ਦੋ ਹੋਰ ਗੁੱਡ ਚੀਜ਼ਾਂ ਦਿਖਾਉਣਾ, ਪਰ ਆਪਾਂ ਆਫ ਵੀਡੀਓ ਕਰਦੇ ਹਾਂ।
ਕੋਈ ਨਾਮ ਦੀ ਦੱਸੋ ਮੈਨੂੰ ਕੋਈ ਪ੍ਰੋਡਕਸ਼ਨ।
ਆ ਗਿਆ, ਆ ਗਿਆ।
ਨਹੀਂ, ਆਪਾਂ ਜਿਵੇਂ ਨਾਮ ਦਾ ਚਾਰ ਕੋਈ ਕੀਤਾ ਸੀ ਨਾ? ਅੱਛਾ, ਸਤਿ ਸ਼੍ਰੀ ਅਕਾਲ,
ਹਾਂਜੀ।
ਓਏ ਭਾਈ ਸਾਡਾ ਗੋਬਿੰਦ ਸੰਧੂ।
ਸਤਿ ਸ਼੍ਰੀ ਅਕਾਲ।